ਪਹੀ ਨੂੰ ਲੈ ਕੇ ਇੱਕ ਵਿਵਾਦ ਛਿੜਿਆ ਹੋਇਆ। ਕਿਸਾਨ ਦੇ ਖੇਤ ਦੇ ਵਿੱਚ ਖੜੇ ਆ, ਕਿਸਾਨ ਦੇ ਖੇਤ ਨੂੰ ਪਹੀ ਆਉਂਦੀ ਹੈ ਤੇ ਪਹੀ ਨੂੰ ਲੈ ਕੇ ਵਿਵਾਦ ਛਿੜਿਆ।
ਇਹ ਪਹੀ ਦਾ ਨਾ ਜੀ ਪਹਿਲਾਂ ਤਾਂ ਪਤਾ ਨਹੀਂ ਸੀ ਵੀ ਇੱਥੇ ਪਹੀ ਹੈ, ਯਾਨੀ ਹੁਣ 3 4 5 ਸਾਲ ਤੋਂ ਅਸੀਂ ਪਤਾ ਕੀਤਾ ਜਦੋਂ, ਹੁਣ ਉਹਦਾ ਵਾਰੰਟ ਕਬਜ਼ਾ ਲੈ ਕੇ ਕਾਗਜ਼ ਪੱਤਰ ਦੇਖ ਕੇ ਸਾਰਾ ਨਕਸ਼ੇ ਤੇ ਲੱਗੀ ਹੋਈ ਹੈ ਪਹੀ ਇਹ। ਇਹ ਅਸੀਂ ਕਾਗਜ਼ੀ ਕਾਰਵਾਈ ਰਾਹੀਂ ਪੂਰੇ ਪ੍ਰਸ਼ਾਸਨ ਤੋਂ ਛੁਡਾ ਲਈ ਸੀ ਵਾਰੰਟ ਕਬਜ਼ਾ ਲੈ ਕੇ, ਉਹਨਾਂ ਨੇ ਫੇਰ ਕਬਜ਼ਾ ਕਰ ਲਿਆ। ਤੇ ਇਸੇ ਕਰਕੇ ਇਹਦਾ ਹਜੇ ਪ੍ਰੋਸੀਜਰ ਚੱਲੀ ਜਾਂਦਾ ਤੇ ਵੀ ਇਹ ਸਾਨੂੰ ਜੇ ਪਹੀ ਪੰਜ ਸੱਤ ਗਰੀਬ ਘਰਾਂ ਨੂੰ ਚਾਹੀਦੀ ਹੈ। ਹੁਣ ਬੂਟੇ
ਤੁਸੀਂ ਕਿਵੇਂ ਕਹਿ ਸਕਦੇ ਹੋ ਇੱਥੇ ਕੁਝ ਹੈ ਤਾਂ ਹੈ ਨਹੀਂ ਵੀ ਇੱਥੇ ਕਬਜ਼ਾ ਕਿਵੇਂ ਹੋ ਗਿਆ, ਕਿਵੇਂ ਕਹਿ ਸਕਦੇ ਹੋ?
ਲਾਤੇ ਜੀ ਜਿਵੇਂ ਆਹ ਇਹਦੇ ਨਾਲ ਫਿਰ ਦੁਬਾਰਾ ਨਜਾਇਜ਼ ਕਬਜ਼ੇ ਹੋ ਗਏ ਨਾ ਜੀ, ਬੂਟੇ ਲੱਗ ਗਏ ਦੁਬਾਰਾ।
ਬੂਟੇ ਪਹੀਆਂ ਤੇ ਲੱਗਦੇ ਹੀ ਹੁੰਦੇ ਆ ਤੇ ਕਈ ਵਾਰੀ ਆਪਾਂ ਦੇਖਦੇ ਆ ਖੇਤਾਂ 'ਚ ਪਹੀਆਂ ਤੇ ਤਾਂ ਬੂਟੇ ਲਾ ਦਿੰਦੇ, ਬੂਟੇ ਤੋਂ ਕੀ ਇਤਰਾਜ਼ ਆ?
ਨਹੀਂ, ਬੂਟੇ ਤਾਂ ਸਰਕਾਰੀ ਰਾਹ ਦੇ ਵਿੱਚ ਤਾਂ ਨਹੀਂ ਲਾ ਸਕਦੇ, ਆਪਦੇ ਖੇਤ ਦੇ ਮੱਥੇ ਲਾ ਸਕਦੇ ਜੀ। ਸਰਕਾਰੀ ਰਾਹ ਦੇ ਵਿੱਚ ਬੂਟੇ ਨਹੀਂ ਲਾ ਸਕਦੇ, ਇਹ ਤਾਂ ਲੰਘਣ ਵਾਲਾ ਲੰਘਣਾ ਜੀ, ਉਹ ਦੇਖਣ ਫਿਰ ਬੂਟੇ ਲਾਉਣੇ ਆ ਤੇ ਫਿਰ ਉਹ ਲੰਘਣਗੇ ਕਿੱਥੋਂ ਦੀ?
ਨਹੀਂ, ਤੁਸੀਂ ਇਹ ਪਹੀ ਨੂੰ ਸਰਕਾਰੀ ਮੰਨਦੇ ਹੋ ਤੇ ਆਪਦੀ ਮੰਨਦੇ ਹੋ ਤੁਸੀਂ?
ਸਰਕਾਰੀ ਮੰਨਦੇ ਆ ਜੀ, ਆਪਦੀ ਨਹੀਂ, ਇਹ ਸਾਡੀ ਨਹੀਂ, ਸਰਕਾਰੀ ਹੈ। ਸਰਕਾਰੀ ਹੈ, ਨਕਸ਼ੇ ਤੇ ਲੱਗੀ ਹੋਈ ਹੈ।
ਜੇ ਸਰਕਾਰੀ ਪਹੀ ਦਾ ਇੰਨਾ ਚਿਰ ਫਿਰ ਵਾਹੀ ਕਿਵੇਂ ਗਿਆ ਬੰਦਾ ਉਹ?
ਜਦੋਂ ਨਹੀਂ ਪਤਾ ਸੀ ਜੀ ਕਿਸੇ ਨੂੰ, ਪਹਿਲਾਂ ਲੋੜ ਹੀ ਨਹੀਂ ਸੀ ਵਾਹਣ, ਤੁਹਾਨੂੰ ਦੱਸਿਆ ਤਾਂ ਵੀ ਇਹ ਸਾਰੇ ਵਾਹਣ ਠੇਕੇ ਤੇ ਇੱਕ ਦੂਜੇ ਕੋਲੇ ਹੁੰਦੇ ਸੀ।
ਕਿੰਨਾ ਚਿਰ ਹੋ ਗਿਆ ਵਾਹੁੰਦੇ ਨੂੰ ਇਹ ਵਾਹਣ?
ਤਕਰੀਬਨ 5-7 ਸਾਲ, 10 ਸਾਲ ਬਸ।
5-7 ਸਾਲ?
ਹਾਂਜੀ।
5-7 ਸਾਲ ਤੁਸੀਂ ਵੇਖੀ ਨਹੀਂ ਪਹੀ ਕਿੱਥੇ ਕਿੱਥੇ ਨੇ?
ਨਹੀਂ, ਕਿਸੇ ਨੇ ਦੇਖ ਲੋੜ ਹੀ ਨਹੀਂ ਨਾ ਪਈ ਜੀ ਕਿਸੇ ਨੂੰ, ਲੋੜ ਹੀ ਨਹੀਂ ਪਈ ਪੈਸੇ ਨੂੰ ਪਈ।
ਹੁਣ ਕੀ ਲੋੜ ਪੈਗੀ ਫਿਰ?
ਤੇ ਹੁਣ ਜੀ ਵਾਹਣ ਜਦੋਂ ਬਦਲ ਜਾਂਦਾ ਠੇਕੇ ਤੇ ਫਿਰ ਨਾਂਗੇ ਵਾਲੇ ਨੂੰ ਲੋੜ ਪੈ ਜਾਂਦੀ ਹੈ। ਉਦੋਂ ਫਿਰ ਲੋੜ ਪਈ ਤਾਂ ਮਹਿਸੂਸ ਹੋਈ ਜੀ, ਫਿਰ ਕਾਗਜ਼ ਪੱਤਰ ਦੇਖੇ ਜੀ, ਫਿਰ ਕਢਵਾਤੀ।
ਜੀ, ਹੁਣ ਤੁਹਾਡੇ ਹੱਕ 'ਚ ਹੋ ਗਿਆ ਫੈਸਲਾ ਇਹ ਸਾਰਾ?
ਹਾਂਜੀ।
ਇਹ ਕਦੋਂ ਦਾ ਮਾਮਲਾ ਤੇ ਕਿਵੇਂ ਕਿਵੇਂ ਹੱਕ 'ਚ ਹੋਇਆ, ਇਹ ਵੀ ਦੱਸੋ, ਕਿਹੜੇ ਕਾਗਜ਼ ਤੁਹਾਡੇ ਕੋਲੇ ਆ?
ਕਾਗਜ਼ ਸਮੁੰਦਰ ਸਿੰਘ ਕੋਲੇ ਆ ਜੀ ਸਾਰੇ
ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਜੀ ਪੰਚਾਇਤ ਵੱਲੋਂ ਦਰਖਾਸਤ ਦਿੱਤੀ ਗਈ ਸੀਗੀ ਜੀ ਰਜਿੰਦਰ ਸਿੰਘ ਸਰਪੰਚ ਵੱਲੋਂ। ਮੈਂ ਪਹਿਲਾਂ ਵੀ ਪੰਚ ਸੀਗਾ ਜੀ ਤੇ ਮੌਜੂਦਾ ਵੀ ਪੰਚ ਹਾਂ। ਇਹ ਜਦੋਂ ਸਾਨੂੰ ਪਤਾ ਲੱਗਿਆ ਇਸ ਪਹੀ ਦਾ ਜੀ, ਇੱਥੋਂ ਦੀ ਇਹ ਪਾਣੀ ਛੱਡਦੇ ਹੁੰਦੇ ਸੀਗੇ, ਪਾਣੀ ਛੱਡ ਕੇ ਪਾਣੀ ਆ ਨਾਲ ਮੇਰਾ ਵਾਹਣ, ਇੱਥੇ ਪਾਣੀ ਇਹਨਾਂ ਨੇ ਤੋੜਨਾ, ਮੇਰੀ ਫਸਲ ਖਰਾਬ ਕਰਨੀ। ਜਦੋਂ ਮੈਨੂੰ ਪਤਾ ਲੱਗਿਆ, ਧਿਆਨ ਚ ਆਈ ਵੀ ਨਕਸ਼ੇ ਤੇ ਵੇਖੀ, ਉਸ ਤੋਂ ਬਾਅਦ ਅਸੀਂ ਦਰਖਾਸਤ ਦਿੱਤੀ ਇਹਦੀ ਜੀ। ਦਰਖਾਸਤ ਦਿੱਤੀ ਜੀ, ਤਕਰੀਬਨ ਅਸੀਂ 7-8 ਮਹੀਨੇ ਜੱਦੋ-ਜਹਿਦ ਕਰਨ ਤੋਂ ਬਾਅਦ ਅਸੀਂ ਇਸ ਮੁਕਾਮ ਤੇ ਪਹੁੰਚੇ ਵੀ ਅਸੀਂ ਮਿਣਤੀ ਕਰਾ ਲਈ ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਪੁਲਿਸ ਪ੍ਰੋਟੈਕਸ਼ਨ ਆ ਜੀ। ਉਸ ਤੋਂ ਬਾਅਦ ਕਬਜ਼ਾ ਕਾਰਵਾਈ ਕਰਵਾਈ ਗਈ ਜੀ। ਸਾਨੂੰ ਸੁਨੇਹੇ ਭੇਜੇ ਗਏ ਵੀ ਤੁਸੀਂ ਇਸ ਤਰ੍ਹਾਂ ਕਰਕੇ ਵੀ ਵਿਧਾਇਕ ਕੋਲੇ ਪਹੁੰਚੋ, ਤੁਹਾਡਾ ਫੇਰ ਮਸਲਾ ਹੱਲ ਹੋਊਗਾ, ਨਹੀਂ ਤੁਹਾਡਾ ਮਸਲਾ ਹੱਲ ਕੋਈ ਨਹੀਂ ਹੋਣਾ।
ਵਿਧਾਇਕ ਕਿਹੜੇ?
ਵਿਧਾਇਕ ਜੀ ਬਲਕਾਰ ਸਿੰਘ ਸਿੱਧੂ ਜੀ। ਅਸੀਂ ਬਹੁਤ ਭਕਾਈ ਕਰੀ, ਚਲੋ ਦਫ਼ਤਰਾਂ ਦੀ ਭਕਾਈ ਕਰਦੇ ਅਸੀਂ ਜਦੋਂ ਉੱਥੇ ਪਹੁੰਚੇ ਜੀ ਇਕੱਠੇ ਹੋ ਕੇ, ਤੇ ਸਾਨੂੰ ਉਹਨਾਂ ਨੇ ਕਿਹਾ, ਕਹਿੰਦੇ ਵੀ ਕੋਈ ਗੱਲ ਨਹੀਂ ਵੀ ਇਹ ਤੁਹਾਡਾ ਭਾਈ ਇਹ ਜਿਹੜੇ ਸਰਕਾਰੀ ਪਹੀ ਤੇ ਕਬਜ਼ਾ ਇਹ ਛੁਡਵਾਇਆ ਜਾਊਗਾ। ਉਹਨਾਂ ਨੇ ਹਦਾਇਤ ਕੀਤੀ। ਐਸਐਚਓ ਸੀਗੇ ਜੀ ਇੱਥੇ ਜਗਰੂਪ ਸਿੰਘ, ਚਲੋ ਉਹਨਾਂ ਨੇ ਸਾਨੂੰ ਨਾਲ ਆ ਕੇ ਤੇ ਪੁਲਿਸ ਪ੍ਰੋਟੈਕਸ਼ਨ ਦਿੱਤੀ ਤੇ ਕਬਜ਼ਾ ਛੁਡਵਾਇਆ ਗਿਆ ਜੀ। ਉਸ ਤੋਂ ਬਾਅਦ ਜੀ ਕਬਜ਼ਾ ਛੁਡਾਉਣ ਤੋਂ 2-3 ਦਿਨ ਬਾਅਦ ਜੀ ਮੈਨੂੰ ਇਸ ਆਮ ਆਦਮੀ ਪਾਰਟੀ ਦੇ ਕਈ ਬੰਦੇ ਜਿਹੜੇ ਇੱਥੇ ਮੋਹਤਬਰ ਆ ਜੀ, ਉਹ ਮੈਨੂੰ ਕਹਿਣ ਲੱਗੇ ਤੇਰਾ ਮਸਲਾ ਹੱਲ ਕਰਾਤਾ ਤੇ ਤੁਸੀਂ ਹੁਣ ਸਰੋਪਾ ਲੈ ਲਓ।
ਤੇ ਜਿਵੇਂ ਮਰਜ਼ੀ ਕਰੀ ਚੱਲੋ, ਕੋਈ ਕਿਸੇ ਦੇ ਪਰਚਾ ਪਾਉਣਾ, ਕੁਛ ਕਰਨਾ, ਜਿਵੇਂ ਮਰਜ਼ੀ ਕਰੋ। ਮੈਂ ਕਿਹਾ ਵੀ ਨਹੀਂ, ਮੈਂ ਇਹ ਰਾਜਨੀਤਿਕ ਪਰਚਾ ਵਾਲੀ ਨਹੀਂ ਕਰਨੀ ਗੀ। ਅਸੀਂ ਜੋ ਸਾਡਾ ਹੱਕ ਬਣਦਾ ਸੀ, ਸਾਨੂੰ ਇਨਸਾਫ ਮਿਲ ਗਿਆ, ਵੀ ਇਸ ਤੋਂ ਬਾਅਦ ਅੱਗੇ ਅਸੀਂ ਕੁਝ ਨਹੀਂ ਕਰਨਾ। ਉਹਨਾਂ ਨੇ ਮੈਨੂੰ ਕਾਂਗਰਸੀ ਹੋਣ ਦੇ ਨਾਤੇ ਜੀ ਮੈਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਦੁਬਾਰਾ ਇਸੇ ਪਹੀ ਤੇ ਫੇਰ ਕਬਜ਼ਾ ਕਰਵਾਤਾ ਜੀ। ਇੱਥੇ ਉਦੋਂ ਝੋਨਾ ਅਸੀਂ ਵਾਹਿਆ ਸੀਗਾ ਜੀ, ਫੇਰ ਉਦੋਂ ਬਾਅਦ ਛਿੱਟਾ ਦੇ ਕੇ ਇਹਨਾਂ ਨੇ ਸਰੋਂ ਬੀਜਤੀ ਜੀ, ਸਰੋਂ ਵੱਢੀ ਗਈ। ਚਲੋ ਉਦੋਂ ਬਾਅਦ ਫਿਰ ਜਦੋਂ ਪੰਚਾਇਤ ਨੂੰ ਬਾਰ-ਬਾਰ ਕਹੀ ਗਏ ਕਹੀ ਗਏ ਤੇ ਬੀਡੀਓ ਦਫ਼ਤਰ ਵੀ ਮੈਂ ਬਾਰ-ਬਾਰ ਚੱਕਰ ਮਾਰੇ, ਡੀਸੀ ਸਾਹਿਬ ਨੂੰ ਮੈਂ ਅਪੀਲ ਕਰੀ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਆਹ ਰਸਤਾ ਜੀ ਖਾਲੀ ਕਰਵਾਤਾ। ਹੁਣ ਤੁਸੀਂ ਦੇਖ ਸਕਦੇ ਆ ਬੂਟੇ ਲਾਤੇ ਆ ਜੀ, ਬੂਟੇ ਲਾ ਕੇ ਵੀ ਹਲੇ ਕਬਜ਼ਾ ਸ਼ੋਅ ਕਰਨਾ ਚਾਹੁੰਦੇ। ਤੁਸੀਂ ਐਂ ਦੱਸੋ ਜੀ, ਸਰਕਾਰੀ ਹੈਗਾ, ਜਿਹੜੇ ਬੰਦੇ ਨੇ ਬੂਟੇ ਲਾਇਆ ਉਹਦੇ ਕੋਲੇ 10-12 ਕਿੱਲੇ ਜ਼ਮੀਨ ਆ ਜੀ, ਆਪਦੇ ਬਾਣ 'ਚ ਲਾ ਸਕਦਾ, ਸਾਨੂੰ ਕੀ ਇਤਰਾਜ਼ ਆ ਜੀ? ਕਿਤੇ ਕਹਿੰਦੇ ਖਾਲ ਵਾਲੇ ਥਾਂ 'ਚ ਲਾ ਦੇ, ਕਿਤੇ ਕਹਿੰਦੇ ਪਹੀ 'ਚ ਲਾ ਦੇ। ਤੁਸੀਂ ਇਹ ਦੇਖੋ ਵੀ ਸਰਕਾਰੀ ਥਾਂ 'ਚ ਬੂਟੇ ਲਾ ਸਕਦੇ ਕਿ ਨਹੀਂ ਲਾ ਸਕਦੇ? ਜੇ ਇੰਨਾ ਹੀ ਸ਼ੌਕ ਆ ਤਾਂ ਸਾਡੇ ਪਿੰਡ ਨੂੰ 200-400 ਬੂਟਾ ਦੇ ਦੇਣ ਕੋਠੇ ਭਾਈਆਂ ਨਾਲ। ਸਾਡਾ ਛੋਟਾ ਜਿਹਾ ਪਿੰਡ ਆ ਜੀ, ਮੈਂ ਮੁੰਡਿਆਂ ਨੂੰ ਸੇਵਾਦਾਰਾਂ ਨੂੰ ਲਾ ਕੇ ਸਾਰੇ ਥਾਂ ਬੂਟੇ ਲਵਾ ਦੇਣਾ ਜੀ। ਇਹਨਾਂ ਨੂੰ ਬੂਟਿਆਂ ਨਾਲ ਜ਼ਿਆਦਾ ਹੀ ਸ਼ੌਂਕ ਆ ਲਾਉਣ ਦਾ। ਹਾਂਜੀ।
ਜਦੋਂ ਤੁਹਾਨੂੰ ਕਿਹਾ ਵੀ ਸਰੋਪਾ ਪਵਾ ਲਓ, ਤੁਸੀਂ ਸ਼ਾਮਲ ਹੋ ਜਾਓ ਆਮ ਆਦਮੀ ਪਾਰਟੀ 'ਚ, ਤੁਸੀਂ ਐਮਐਲਏ ਸਾਹਿਬ ਨੂੰ ਮਿਲੋ, ਐਮਐਲਏ ਸਾਹਿਬ ਨੂੰ ਮਿਲੇ ਵੀ ਮੇਰੇ ਨਾਲ ਧੱਕਾ ਹੁੰਦਾ, ਆਹ ਗੱਲਬਾਤ ਕਹਿੰਦੇ ਆ?
ਹਾਂਜੀ ਹਾਂਜੀ ਹਾਂ ਨਹੀਂ ਜੀ, ਐਮਐਲਏ ਸਾਹਿਬ ਤੱਕ ਸਾਡੀ ਮੁੜ ਕੇ ਪਹੁੰਚ ਹੋਣੀ ਨਹੀਂ ਦਿੱਤੀ ਜੀ।
ਹੂੰ
ਇੱਥੋਂ ਦੇ ਜਿਹੜੇ ਮੋਹਤਵਾਰ ਸੀਗੇ ਉਹਨਾਂ ਨੇ ਸਾਨੂੰ ਕੋਈ ਮਿਲਣ ਨਹੀਂ ਦਿੱਤਾ ਜੀ ਉੱਥੇ।
ਹੂੰ ਹੂੰ
ਹਾਂਜੀ,
ਨਹੀਂ, ਤੁਸੀਂ ਐਮਐਲਏ ਸਾਹਿਬ ਨੂੰ ਜਾ ਕੇ ਤਾਂ ਦੱਸਦੇ ਵੀ ਮੈਨੂੰ ਇਸ ਕਰਕੇ ਵੀ ਮੈਨੂੰ ਕਿਹਾ ਜਾ ਰਿਹਾ ਵੀ ਪਾਰਟੀ ਸ਼ਾਮਲ ਹੋ ਜਾ, ਨਹੀਂ ਤੇਰੀ ਜ਼ਮੀਨ ਤੇ ਫੇਰ ਕਬਜ਼ਾ ਹੋ ਜਾਊਗਾ।
ਮੈਨੂੰ ਜੀ ਇੱਥੋਂ ਦੇ ਜਿਹੜੇ ਮੋਹਤਵਾਰ ਬੰਦੇ ਸੀ ਉਹੀ ਤੰਗ ਪਰੇਸ਼ਾਨ ਕਰੀ ਗਏ, ਕਹਿੰਦੇ ਵੀ ਸਰੋਪਾ ਲੈ ਲਾ। ਜਦੋਂ ਕੋਈ ਗੱਲ ਚੱਲਦੀ ਸੀ ਵੀ ਜਾਂ ਤਾਂ ਸਰੋਪਾ ਲੈ ਲਾ ਜੇ ਪਹੀ ਛਡਾਉਣੀ ਆ, ਨਹੀਂ ਤਾਂ ਬਾਈ ਐਂ ਚੱਲੂਗਾ ਕੰਮ। ਸ਼ਰੇਆਮ ਗੁੰਡਾਗਰਦੀ ਚੱਲੀ ਗਈ ਆ। 20 ਦਿਨ ਲਗਾਤਾਰ ਮੇਰੀ ਪੱਕੀ ਪਹੀ ਆ ਮੇਰੇ ਘਰ ਦੀ ਖੇਤ ਖੜੌਂਚਾ ਲੱਗਿਆ ਹੋਇਆ ਘਰੇ ਜੀ, ਸੌਰੀ, ਖੜੌਂਚਾ ਲੱਗਿਆ ਹੋਇਆ, ਇੰਟਰਲੋਕ ਲੱਗੀ ਵੀ ਆ। 20 ਦਿਨ ਮੇਰੇ ਬਾਰ 'ਚ ਮਿੱਟੀ ਦੀਆਂ ਦੋ ਟਰਾਲੀਆਂ ਪਈਆਂ ਰਹੀਆਂ। ਮੈਂ ਐਸਐਚਓ ਸਾਹਿਬ ਨੂੰ ਦਰਖਾਸਤ ਦਿੱਤੀ, ਕੋਈ ਸੁਣਵਾਈ ਨਹੀਂ ਹੋਈ। ਮੈਨੂੰ ਮੁਲਾਜ਼ਮਾਂ ਨੇ ਦੱਸਤਾ, ਕਹਿੰਦੇ ਵੀ ਉੱਤੋਂ ਹੁਕਮ ਆਇਆ ਤੇ ਤੂੰ ਮੈਂਬਰਾ ਚੁੱਪ ਕਰ ਜਾ, ਤੇਰਾ ਕੁਛ ਨਹੀਂ ਵੱਟਿਆ ਜਾਣਾ। ਚਲੋ ਮੈਂ ਚੁੱਪ ਕਰ ਗਿਆ। ਮੈਂ ਡਿਪਟੀ ਸਾਹਿਬ ਤੇ ਸਰਪੰਚ ਸਾਬਕਾ ਨੂੰ, ਤਾਰੇ ਪ੍ਰਧਾਨ ਨੂੰ, ਸਾਰਿਆਂ ਨੂੰ ਲੈ ਕੇ ਡਿਪਟੀ ਸਾਹਿਬ ਦੇ ਗਿਆ ਜੀ। ਮੇਰੀ ਉਹਨਾਂ ਨੇ ਐਪਲੀਕੇਸ਼ਨ ਨਹੀਂ ਫੜੀ ਜੀ। ਪ੍ਰਦੀਪ ਸਿੰਘ ਸਿੱਧੂ ਸੀਗੇ ਜੀ ਇੱਥੇ ਡਿਪਟੀ ਸਾਹਿਬ ਫੂਲ, ਐਪਲੀਕੇਸ਼ਨ ਨਹੀਂ ਫੜੀ। ਪਰ ਫਿਰ ਵੀ ਮੈਂ ਧੰਨਵਾਦ ਕਰਦਾ, ਸਾਡੇ ਐਸਐਚਓ ਸਾਹਿਬ ਅੱਜ ਵੀ ਮੌਜੂਦ ਆ। ਉਹਨਾਂ ਨੂੰ ਜਦੋਂ 20 ਦਿਨਾਂ ਬਾਅਦ ਮੈਂ ਫੇਰ ਦੁਬਾਰਾ ਕਾਲ ਕਰੀ, ਮੈਂ ਕਿਹਾ ਜੀ ਜਨਾਬ ਤੁਹਾਨੂੰ ਮਹਾਰਾਜ ਨੇ ਤਰੱਕੀ ਬਖਸ਼ੀ ਆ, ਵੀ ਕੋਈ ਇਨਸਾਫ ਮੈਨੂੰ। ਕਹਿੰਦੇ ਜਸਮੰਦਰ ਕੀ ਗੱਲ ਆ? ਮੈਂ ਕਿਹਾ ਜੀ ਮਿੱਟੀ ਹਲੇ ਬਾਹਰ ਚ ਪਈ ਆ। ਕਹਿੰਦਾ ਮੈਂ 10 ਮਿੰਟਾਂ 'ਚ ਹੀ ਆ ਗਿਆ। ਐਸਐਚਓ ਸਾਹਿਬ ਸਾਡੇ 10 ਮਿੰਟਾਂ 'ਚ ਪਹੁੰਚੇ, ਇਹਨਾਂ ਨੂੰ ਹਦਾਇਤ ਕੀਤੀ। ਤੀਜੇ ਦਿਨ ਉਹ ਮਿੱਟੀ ਚੱਕ ਕੇ ਇਹਨਾਂ ਨੇ ਅੰਦਰ ਕਰੀ। ਮੇਰੇ ਕੋਲੇ ਵੀਡੀਓ ਵੀ ਮੌਜੂਦ ਆ ਜੀ, ਸਿੱਟਣ ਦੀਆਂ ਵੀ ਮੌਜੂਦ ਆ, ਖਿੱਚਦਿਆਂ ਦੀਆਂ ਮੌਜੂਦ ਆ।
ਤੁਹਾਨੂੰ ਪਰੇਸ਼ਾਨ ਕਰਨ ਦੀ ਕਾਰਨ ਕੀ ਹੈ, ਕਿਉਂ ਕੀਤਾ ਜਾ ਜਲੀਲ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ?
ਕਾਰਨ ਜੀ ਕਾਂਗਰਸੀ ਹੋਣ ਕਾਰਨ ਜੀ।
ਹੂੰ
ਕਾਂਗਰਸੀ ਇੱਥੇ ਜਿਹੜਾ ਆਮ ਆਦਮੀ ਦਾ ਗ੍ਰਾਫ ਬਹੁਤ ਘੱਟ ਆ ਜੀ ਸਾਡੇ ਕੋਠੇ ਭਾਈਆਣਾ 'ਚ। ਉਹ ਬੰਦੇ ਮੈਨੂੰ ਪ੍ਰੈਸ਼ਰਾਈਜ਼ ਕਰਕੇ ਕਹਿੰਦੇ ਵੀ ਜਾਂ ਤਾਂ ਸਰੋਪਾ ਲੈ ਲਾ, ਕਾਂਗਰਸ ਛੱਡ ਦੇ, ਝਾੜੂ ਦੇ ਵਿੱਚ ਸ਼ਾਮਲ ਹੋ ਜਾ, ਤੇ ਨਹੀਂ ਤਾਂ ਤੈਨੂੰ ਇੱਦਾਂ ਹੀ ਚੱਲੂਗਾ ਤੇਰਾ ਸਿਸਟਮ ਵੀ ਜਿਹੜੇ ਪਾਸੇ ਮਰਜ਼ੀ ਭੱਜ ਲਾ। ਪਰਚਾ ਕਰਾਉਣ ਦੀ ਕੋਸ਼ਿਸ਼ ਕਰੀ ਮੇਰੀ ਚਾਚੀ ਨੇ, ਸਕੀ ਨੇ। ਮੇਰੇ ਕੋਲੇ ਅੱਜ ਵੀ ਪ੍ਰੂਫ ਮੌਜੂਦ ਆ ਜੀ। ਉਹ ਜਗਰੂਪ ਸਿੰਘ ਨੇ ਇੱਥੇ ਜਦੋਂ ਰਪਟ ਇਹਨਾਂ ਨੇ ਪਵਾਈ ਸਾਡੇ ਖਿਲਾਫ ਜੀ, ਹਾਲਾਂਕਿ ਕੋਈ ਲੜਾਈ ਨਹੀਂ ਹੋਈ, ਇੰਨੇ ਬੰਦੇ ਖੜੇ ਆ, ਕੋਈ ਬੰਦਾ ਕਿਸੇ ਤੋਂ ਪੁੱਛ ਲਓ ਵੀ ਕੋਈ ਇੱਥੇ ਲੜਾਈ ਹੋਈ ਹੋਵੇ। ਸਾਡੇ ਚਾਰਾਂ ਬੰਦਿਆਂ ਦੇ ਝੂਠੀ ਰਪਟ ਪਵਾਈ ਇਹਨਾਂ ਨੇ ਜੀ। ਧੰਨਵਾਦ ਕਰਦੇ ਹਾਂ ਜਗਰੂਪ ਸਿੰਘ SHO ਦਾ, ਜਿਨ੍ਹਾਂ ਨੇ ਉਹ ਕਲੀਅਰ ਕਰਕੇ ਸਾਨੂੰ ਡਾਕੂਮੈਂਟ ਦਿੱਤੇ ਵੀ ਤੁਹਾਡੀ ਕੋਈ ਲੜਾਈ ਨਹੀਂ ਹੋਈ, ਵਾਰੰਟ ਕਬਜ਼ਾ ਸੀਗਾ ਇੱਥੇ ਜੀ ਸਾਰਾ, ਤੇ ਸਾਨੂੰ ਇਨਸਾਫ ਉਹਨਾਂ ਨੇ ਦਵਾਇਆ ਜੀ। ਪਰ ਹਲੇ ਵੀ ਇਹਨਾਂ ਦੀ ਜੱਦੋ ਜਹਿਦ ਆ ਵੀ ਇਹਨਾਂ ਚਾਰਾਂ ਬੰਦਿਆਂ ਤੇ ਜਿਹੜੇ ਜਿਹੜੇ ਸਾਡੇ ਨਾਮ ਸੀਗੇ, ਮੇਰਾ ਪਿਓ ਦੇ, ਮੇਰੇ ਤੇ ਇੱਕ ਮਸਤਾਨ ਸਿੰਘ ਹੋ ਗਿਆ ਜੀ ਤੇ ਇੱਕ ਜਗਸੀਰ ਸਿੰਘ ਸਾਡਾ ਮੈਂਬਰ ਆ ਜੀ, ਉਹਨਾਂ ਤੇ ਹਲੇ ਵੀ ਇਹਨਾਂ ਦੀ ਰਪਟ ਉਹ ਪਾਈ ਵੀ ਆ। ਜਾਣੀ ਪੁਲਿਸ ਵੱਲੋਂ ਮੈਨੂੰ ਰਾਹਤ ਦਿੱਤੀ ਗਈ ਆ, ਪਰ ਕੋਰਟਾਂ 'ਚ ਹਲੇ ਵੀ ਇਹਨਾਂ ਦੀ ਖੱਜਲ ਖੁਆਰੀ ਜਾਰੀ ਆ। ਹਾਂਜੀ।
ਤੁਸੀਂ ਕਹਿ ਰਹੇ ਹੋ ਵੀ ਮੈਨੂੰ ਆਮ ਆਦਮੀ ਪਾਰਟੀ ਖੱਜਲ ਖਰਾਬ ਕਰ ਰਹੀ ਹੈ। ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ ਵੀ ਕਿਸੇ ਨਾਲ ਧੱਕਾ ਨਹੀਂ ਹੋਊਗਾ, ਇਨਸਾਫ ਮਿਲੂਗਾ, ਇਹ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੀ ਪਾਰਟੀ ਹੈ ਇਹ।
ਹਾਂਜੀ, ਕੋਈ ਆਮ ਲੋਕਾਂ ਦੀ ਪਾਰਟੀ ਨਹੀਂ ਜੀ, ਇਹ ਤਾਂ ਬਸ ਹੁਣ ਸ਼ਰੇਆਮ ਧੱਕੇ ਤੇ ਉਤਰ ਆਏ ਆ। ਉਹ ਜਿਹੜਾ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਸੀ, ਉਹੀ ਸੇਮ ਕੁਛ ਚੱਲ ਰਿਹਾ ਜੀ।
ਕੀ ਕਹਿੰਦੇ ਸੀ ਉਹ?
ਉਹ ਕਹਿੰਦੇ ਜੀ ਸ਼ਾਮ ਦਾਮ ਢੰਡ ਵੀ ਜੋ ਵੀ ਕਰਨਾ ਸੀ ਵੋਟਾਂ ਦੇ ਵਿੱਚ ਕਰਾਂਗੇ। ਉਹ ਮੇਰੇ ਨਾਲ ਤਾਂ ਵਾਪਰ ਰਿਹਾ ਜੀ ਇੱਥੇ। ਹਾਂਜੀ।
ਨਹੀਂ, ਜੇ ਸਰਕਾਰ ਨੇ ਇੱਕ ਮੁਹਿੰਮ ਵੀ ਚਲਾਈ ਸੀ, ਜਿਹੜੇ ਸਰਕਾਰੀ ਥਾਵਾਂ ਤੇ ਕਬਜ਼ੇ ਆ ਉਹ ਅਸੀਂ ਛਡਾਵਾਂਗੇ, ਤੇ ਇਹ ਫਿਰ ਛਡਾ ਵੀ ਦਿੱਤਾ ਸੀਗਾ ਕਬਜ਼ਾ। ਦੁਬਾਰਾ ਫਿਰ ਤੁਸੀਂ ਕਹਿ ਰਹੇ ਹੋ ਵੀ ਫੇਰ ਉਹੀ ਸਰਕਾਰ ਦਾ ਉਹੀ ਵਿਧਾਇਕ MLA ਉਹੀ ਕਬਜ਼ਾ ਕਰਵਾ ਰਿਹਾ?
ਹਾਂਜੀ, ਬਿਲਕੁਲ ਜੀ, ਉਹਨਾਂ ਦੀ ਸ਼ਹਿ ਤੇ ਹੀ ਹੋ ਰਿਹਾ ਜੀ, ਆਮ ਆਦਮੀ ਪਾਰਟੀ ਕਰਵਾ ਰਹੀ ਹੈ।
ਨਹੀਂ, ਜੇ ਉਹਨਾਂ ਨੇ ਸ਼ਹਿ ਦੇਣੀ ਹੁੰਦੀ ਤਾਂ ਫਿਰ ਤੁਹਾਡਾ ਕਬਜ਼ਾ ਛਡਾਉਂਦੇ ਕਿਉਂ?
ਨਹੀਂ ਜੀ, ਉਹ ਪਹਿਲਾਂ ਛੁਡਵਾਇਆ ਹੋ ਗਿਆ, ਉਹਨਾਂ ਨੂੰ ਇਹ ਸੀਗਾ ਜੀ ਵੀ ਸਾਡੇ ਵੱਲ ਇਹ ਆ ਜਾਊਗਾ ਤੇ ਪਾਰਟੀ 'ਚ ਸਾਡੇ ਪਰਿਵਾਰ 'ਚ ਵਾਧਾ ਹੋ ਜਾਊਗਾ। ਮੈਂ ਉਹਨਾਂ ਨੂੰ ਜਵਾਬ ਦਿੱਤਾ, ਉਹਨਾਂ ਨੇ ਦੂਰੀ ਹਰ ਕਬਜ਼ਾ ਫੇਰ ਕਰਵਾਤਾ ਜੀ।
ਤੁਹਾਡਾ ਕਹਿਣ ਦਾ ਮਤਲਬ ਇਹ ਸਾਰਾ ਪਾਰਟੀ ਦੇ ਵਿੱਚ ਸ਼ਾਮਲ ਕਰਨ ਨੂੰ ਹੋ ਲੈ ਕੇ ਹੀ ਹੈ ਸਾਰਾ ਕੁਝ ਹੋ ਰਿਹਾ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਜੀ, ਜੋ ਪਿੰਡ ਦੇ ਵਿੱਚੋਂ ਹੋਰ ਵੀ ਆਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਜੋ ਬਾਈ ਕਹਿੰਦਾ ਕਿ ਮੇਰੇ ਨਾਲ ਇੱਕ ਧੱਕਾ ਹੋ ਰਿਹਾ, ਮੇਰੀ ਆਪਦੀ ਪਹੀ ਹੈ, ਮੈਨੂੰ ਜਾਣਬੁੱਝ ਕੇ ਖੱਜਲ ਖਰਾਬ ਕਰ ਰਹੇ ਆ?
ਯਾਰ ਵੀਰ ਜੀ, ਧੱਕਾ ਹੋ ਰਿਹਾ, ਇਹ ਸਰੇਆਮ ਹੋ ਰਿਹਾ। ਸ਼ਰੇਆਮ ਦੀ ਜ਼ਮੀਨ ਆ, ਸ਼ਰੇਆਮ ਧੱਕਾ ਹੋ ਰਿਹਾ ਇਹਨਾਂ ਨਾਲ।
ਸਰਕਾਰੀ ਪਹੀ ਹੈ।
ਸਰਕਾਰੀ ਪਹੀ ਆ, ਸਰੇਆਮ ਧੱਕਾ ਹੋ ਰਿਹਾ। ਫਿਰ ਹੁਣ ਕੀ ਕਹਿ ਦਈਏ? ਗੁੰਡਾਗਰਦੀ ਕਹਿ ਦਈਏ?
ਜੀ, ਇਹ ਪਹੀ ਕਿੰਨੇ ਕਰਮਾਂ ਦੀ ਆ?
ਇਹ ਜੀ ਦੋ ਕਰਮਾਂ ਦੀ ਇਹ ਪਹੀ ਲੱਗੀ ਆ। ਪ੍ਰਸ਼ਾਸਨ ਨੇ ਕਾਨੂੰਨ ਦੇ ਹਿਸਾਬ ਨਾਲ ਕੱਢੀ ਆ। BDO ਵੀ ਆਇਆ, ਤਹਿਸੀਲਦਾਰ ਵੀ ਆਇਆ, DC ਦੇ ਹੁਕਮਾਂ ਨਾਲ ਪੁਲਿਸ ਆਰਡਰ ਨਾਲ ਨਿਕਲੀ ਆ ਪਹੀ ਇਹ। ਝੋਨਾ ਖੜਾ ਸੀ, ਆਣ ਕੇ ਝੋਨਾ ਉਹਨਾਂ ਨੇ ਵਹਾ ਕੇ ਪਹੀ ਕੱਢੀ ਆ।
ਪਈ ਕੱਢੀ ਆ।
ਫਿਰ ਇਹ ਤੋਂ ਬਾਅਦ ਇਹ ਦੂਜਾ ਆਪਣਾ ਵਾਹ ਕੇ ਫਿਰ ਇਹਨਾਂ ਨੇ ਆਹ ਪਹੀ ਤੇ ਝੋਨਾ ਲਾਤਾ ਉਹ ਤੇ। ਇਹ ਪਹੀ ਵੀ ਇਹਨਾਂ ਨੇ ਪਹਿਲਾਂ ਵਾਹ ਲਈ ਸੀਗੀ ਤੇ ਇਹ ਤੋਂ ਬਾਅਦ ਦੂਜਾ ਆਪਣਾ ਪ੍ਰਸ਼ਾਸਨ ਨੇ ਇਹਨੇ ਭੱਜ ਨੱਠ ਕਰੀ ਹੋਰ ਆ, ਇਹਨੂੰ ਇਨਸਾਫ ਮਿਲਣਾ ਚਾਹੀਦਾ।
ਜੀ, ਇਹਦੇ ਵਾਹਣ ਵਿਧੀ ਪਈ ਜਾਂਦੀ ਹੈ ਇਸ ਬਾਈ ਦੇ, ਜਿਹੜਾ ਬਾਈ ਕਹਿ ਰਿਹਾ, ਤੇ ਇਹ ਵੀ ਝੋਨਾ ਲਾ ਸਕਦੇ ਜੇ ਦੂਜੀ ਧਿਰ ਨੇ ਲਾ ਲਿਆ ਤਾਂ। ਉਹ ਦੂਜੀ ਧਿਰ ਨੇ ਝੋਨਾ ਲਾ ਲਿਆ।
ਇਹ ਤਾਂ ਬਿਨਾਂ ਝੋਨੇ ਤੋਂ ਨਹੀਂ ਜੀ, ਇਹਦਾ ਜਿਹੜਾ ਕਾਂਗਰਸੀ ਕਰਕੇ ਤਾਂ ਬਿਨਾਂ ਝੋਨੇ ਤੋਂ ਵੀ ਇਹਦੇ ਤੇ ਪਰਚੇ ਦੇਣ ਨੂੰ ਫਿਰਦੇ ਆ। ਜੇ ਇਹ ਝੋਨਾ ਲਾ ਲੈਂਦਾ ਹੁਣ ਨੂੰ 8 ਪਰਚੇ ਦਿੱਤੇ ਹੁੰਦੇ ਤੇ ਇੱਕ ਵੀ ਨਹੀਂ ਦਿੰਦੇ, 8 ਦੇ ਦਿੰਦੇ ਹੁਣ ਨੂੰ।
ਇਹਨੇ ਪਈ ਵੀ ਛੱਡਤੀ।
ਹਾਂਜੀ, ਪਈ ਤਾਂ ਇਹਨੂੰ ਛੱਡਤੀ ਜੀ, ਪਈ ਤਾਂ ਦੂਜਾ ਆਪਣਾ ਛੜਾਈ ਹੈ ਕਾਨੂੰਨ ਦੇ ਹਿਸਾਬ ਨਾਲ। ਪਹਿਲਾਂ ਤਾਂ ਇਹਨਾਂ ਨੇ ਬਾਹ ਲਈ ਸੀਗੀ, ਫੇਰ ਇਹਦੇ ਬਾਅਦ ਕਾਨੂੰਨ ਨਾਲ ਛੱਡਤੀ ਆ, ਇੱਕ ਛੱਡਤੀ, ਦੂਜੀ ਚ ਝੋਨਾ ਲਾਈ ਬੈਠੇ ਆ।
ਨਹੀਂ, ਜਿਹੜਾ ਉਹ ਦਿਖ ਰਹੀ ਹੈ, ਉਹ ਇੰਨਾ ਜਿਹੜਾ ਏਰੀਆ ਦਿਖ ਰਿਹਾ, ਇਹਦੇ 'ਚ ਝੋਨਾ ਲੱਗਿਆ ਹੋਇਆ ਹੈ।
ਉਹ ਜਿਹੜੀ ਪਹੀ ਆ ਉਧਰੋਂ ਆਉਂਦੀ, ਉਹ ਚ ਝੋਨਾ ਲੱਗਿਆ ਵਾ ਜੀ
ਅੱਛਾ, ਪਰਲੇ ਪਾਸਿਓਂ।
ਨਹੀਂ, ਇੱਕ ਵਾਰੀ ਕੈਮਰਾਮੈਨ ਨੂੰ ਤਸਵੀਰ ਦਿਖਾ ਦੇ।
ਪਹਿਲੇ ਪਾਸਿਓਂ।
ਆ ਪਈ ਆ, ਅੱਗੇ ਝੋਨਾ ਲੱਗ ਗਿਆ।
ਇੱਕ ਉਧਰੋਂ ਮਿਹਨਤੀ ਹੋਈ ਸੀ, ਇੱਕ ਇਧਰੋਂ ਹੋਈ ਸੀ ਜੀ। ਇਹ ਦੋਨੇ ਜਿਹੜੀਆਂ ਦੋਨੇ ਛੜਾਈਆਂ ਗਈਆਂ ਸੀ। ਇੱਧਰ ਹੁਣ ਆਹ ਛੱਡਤੀ, ਉਧਰਲੇ ਬਾਹ ਕੇ ਝੋਨਾ ਲਾਇਆ ਵਾ।
ਇਹ ਜੀ ਇਹ ਆ ਜਿਹੜੀ ਪਹੀ ਹੈਗੀ ਜੀ 828 ਨੰਬਰ ਆ ਜੀ, ਅੱਗੇ 829 ਨੰਬਰ ਆ ਜੀ। ਇਹ ਜਦੋਂ ਛੱਡੀ ਗਈ ਹੈ ਜੀ, ਇਹ ਹੁਣ ਜਦੋਂ ਮੈਂ ਪੰਚਾਇਤ ਨੂੰ ਬਾਹਲਾ ਬਾਰ-ਬਾਰ ਫੋਕਸ ਕਰਨ ਲੱਗ ਗਿਆ ਜੀ, ਕਮੈਂਟ ਲਿਖਣੇ ਔਰ ਸਰਕਾਰ ਨੂੰ, ਕਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਇਨਸਾਫ ਨਹੀਂ ਮਿਲਿਆ। ਮੁੱਖ ਮੰਤਰੀ ਸਾਹਿਬ ਨੂੰ ਲੈਟਰ ਵੀ ਪਾਇਆ, ਚਿੱਠੀ ਵੀ ਆਈ, ਉਹ ਚਿੱਠੀ ਵੀ ਇੱਥੇ ਪ੍ਰਸ਼ਾਸਨ ਨੇ ਸਾਰੇ ਰਲ ਮਿਲ ਕੇ ਇਹਨਾਂ ਦੇ ਕਹਿਣ ਤੇ ਦੱਬ ਲਈ ਜੀ। ਇਹ ਹੁਣ ਮੈਂ ਛਡਵਾ ਲਈ ਆ, ਪਰ ਬੂਟੇ ਲਾ ਕੇ ਹਲੇ ਵੀ ਤੰਗ ਪਰੇਸ਼ਾਨ ਉਹ ਉਸੇ ਤਰ੍ਹਾਂ ਹੀ ਜਾਰੀ ਹੈ। ਬੂਟੇ ਲੱਗੇ ਆ ਜੀ, ਆਹ ਦੇਖੋ ਜੀ,
ਇਹ ਕਿੰਨੇ ਬੂਟੇ ਲੱਗੇ ਆਏ ਜੇ ਬੂਟੇ ਲੱਗੇ ਆ?
ਇਹ ਦੇਖੋ ਜੀ, ਹੁਣ 3-4 ਰਹਿ ਗਏ ਬੂਟੇ ਤਾਂ ਇਹਨਾਂ ਨੇ 7-8 ਲਾਏ ਸੀਗੇ। ਇੱਥੇ ਕਿਸੇ ਬੰਦੇ ਨੇ, ਸ਼ਰਾਰਤੀ ਅਨਸਰ ਨੇ ਕਿਸੇ ਨੇ ਬੂਟੇ ਪੱਟ ਲਏ ਆ, ਉਹਦੀ ਵੀ ਹਲੇ ਰਪਟ ਮੇਰੇ ਤੇ ਪਈ ਆ, ਉਹ ਵੀ ਜਦੋਂ ਜਦ ਚੱਲੀ ਜਾਂਦੀ ਹਲੇ ਜਾਰੀ ਆ ਜੀ। ਮੈਨੂੰ ਤੰਗ ਪਰੇਸ਼ਾਨ ਕਰਨਾ ਜੀ, ਪਰਚੇ ਦੀ ਹਰ ਪਾਸੋਂ ਪਰਚੇ ਦੀ ਕੋਸ਼ਿਸ਼ ਕਰੀ ਜਾ ਰਹੀ ਹੈ।
ਬੂਟੇ ਪੱਟਣ ਦੀ ਰਪਟ ਆ ਤੁਹਾਡੇ ਤੇ?
ਹਾਂਜੀ ਹਾਂਜੀ,
ਇਹ ਬੂਟੇ ਜਿਹੜੇ ਲੱਗੇ ਫਲਦਾਰ ਆ ਤੇ ਆਮ ਛਾਂ ਵਾਲੇ?
ਇਹ ਫਲਦਾਰ ਲਾਏ ਵੇ ਆ ਜੀ ਇਹਨਾਂ ਦੇ। ਹਾਂਜੀ, ਇਹਨਾਂ ਨੇ ਲਾਏ ਤਾਂ ਜਾਣ ਕੇ ਜੀ, ਕਹਿੰਦੇ ਅਸੀਂ ਫਲਦਾਰ ਲਾਇਆ, ਪਰ ਅੱਗੇ ਜ਼ਮੀਨ ਇਹਨਾਂ ਦੀ ਆ, 10 ਕਿੱਲੇ 12 ਦੇ ਮਾਲਕ ਆ ਜੀ, ਜਿੰਨੇ ਚ ਮਰਜ਼ੀ ਬੂਟੇ ਲਾਉਣ, ਮੈਨੂੰ ਕੀ ਇਤਰਾਜ਼ ਆ? ਪਹੀ ਚ ਕਿਉਂ ਲਾ ਰਹੇ ਆ? ਹੁਣ ਜਿਹੜੀ 829 ਨੰਬਰ ਅੱਗੇ ਪਈ ਹੈ ਜੀ, ਉਹਦੇ ਵਿੱਚ ਅੱਜ ਵੀ ਝੋਨਾ ਖੜਾ। ਜੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਸਾਡੇ ਮਾਨਯੋਗ ਕਹਿੰਦੇ ਹੁੰਦੇ ਸੀ ਕਿਸੇ ਨਾਲ ਧੱਕਾ ਨਹੀਂ ਹੋਣ ਦਿੰਦੇ, ਮੈਂ ਕਹਿੰਦਾ ਵੀ ਆ ਜਾਓ ਤੁਸੀਂ ਵੇਖੋ ਕੋਠੇ ਭਾਈਆਂ ਦੇ ਵਿੱਚ ਵੀ ਕਿਹਦੇ ਨਾਲ ਧੱਕਾ ਹੁੰਦਾ, ਕਿਹਦੇ ਨਾਲ ਨਹੀਂ ਹੁੰਦਾ। ਜੇ ਮੈਂ ਕਾਂਗਰਸੀ ਆ ਮੈਨੂੰ ਘਰੋਂ ਕੱਢਣਾ, ਜੇ ਮੈਂ ਕਾਂਗਰਸੀ ਆ ਮੈਨੂੰ ਘਰੋਂ ਥੋੜੀ ਕੱਢਣਾ, ਜਾਂ ਪਿੱਛੇ ਕਾਂਗਰਸ ਦੀ ਸਰਕਾਰ ਆਈ ਆ ਜਾਂ ਕੋਈ ਘਰੋਂ ਕੱਢਤਾ, ਜਾਂ ਅਕਾਲੀਆਂ ਦੀ ਸਰਕਾਰ ਆਈ ਆ ਕੋਈ ਉਹਨਾਂ ਨੇ ਘਰੋਂ ਕੱਢਤਾ। ਪਰ ਇਹਨਾਂ ਨੇ 70 ਸਾਲਾਂ 'ਚ ਪਹਿਲੀ ਵਾਰ ਇਹ ਬਦਲਾਅ ਲਿਆਂਦਾ ਵੀ ਵਾਰੰਟ ਕਬਜ਼ਾ ਆਪ ਹੀ ਕਰਵਾ ਕੇ ਆਪ ਹੀ ਮੁੜ ਕੇ ਫੇਰ ਕਬਜ਼ਾ ਕਰਵਾ ਦੇਣਾ। ਇਹਨਾਂ ਬੰਦਿਆਂ ਨੇ ਜਿਹੜੇ ਕਬਜ਼ਾ ਧਾਰਕ ਆ, ਇਹ ਵੀ ਪਹਿਲਾਂ ਕਾਂਗਰਸੀ ਹੁੰਦੇ ਸੀ, ਹੁਣ ਇਹਨਾਂ ਨੇ ਸਰੋਪਾ ਲੈ ਕੇ ਫੇਰ ਇਹ ਝੋਨਾ ਲਾਇਆ, ਫੇਰ ਮੈਨੂੰ ਤੰਗ ਪਰੇਸ਼ਾਨ ਕਰਨ ਲੱਗਿਆ ਇਹ।
ਇਹ ਆਮ ਆਦਮੀ ਪਾਰਟੀ ਦਾ।
ਹਾਂ, ਜੁਆਇਨ ਕਰ ਗਏ ਜੀ, ਆਮ ਆਦਮੀ ਪਾਰਟੀ ਇਹਨਾਂ ਨੇ ਜੁਆਇਨ ਕਰ ਲਈ ਇਸ ਪਹੀ ਦੀ ਖਾਤਰ। ਹਾਂਜੀ,
ਇਹ ਮਾਨ ਸਾਹਿਬ ਤਾਂ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਮੁੰਡੇ ਆ, ਸਾਨੂੰ ਵੱਟ ਦਾ ਵੀ ਪਤਾ ਹੈ, ਸਾਨੂੰ ਹਰ ਰੌਲੇ ਦਾ ਪਤਾ ਹੈ, ਫਿਰ ਹੱਲ ਕਿਉਂ ਨਹੀਂ?
ਕਾਹਨੂੰ ਜੀ, ਇਹਦਾ ਮਾਨ ਸਾਹਿਬ ਦੀਆਂ ਕਹਿਣ ਦੀਆਂ ਗੱਲਾਂ ਜੀ, ਕਿਹੜੇ ਆਮ ਘਰਾਂ ਦੇ ਆ ਜੀ, ਤੁਹਾਨੂੰ ਪਤਾ ਕਿੱਡੇ ਕਿੱਡੇ ਸ਼ਾਹੂਕਾਰ ਹੋ ਗਏ, ਕੀ ਸੀਗਾ ਜੀ ਪਹਿਲਾਂ ਇਹਨਾਂ ਕੋਲੇ। ਇਹ ਮਾਨ ਸਾਹਿਬ ਨੂੰ ਮੈਂ ਇਹੀ ਅਪੀਲ ਕਰਦਾ ਵੀ ਰਾਮਪੁਰਾ ਫੂਲ ਦੇ ਵਿੱਚ ਪਿੰਡ ਕੋਠੇ ਭਾਈਆਂ ਦੇ ਵਿੱਚ ਨਿਗਾਹ ਮਾਰ, ਨਿਗਾਹ ਮਾਰ ਕੇ ਤੂੰ ਪ੍ਰਸ਼ਾਸਨ ਤੋਂ ਪੁੱਛ ਵੀ ਕੀ ਕੁਛ ਹੋ ਰਿਹਾ ਉੱਥੇ। ਬੀਡੀਓ ਦਫ਼ਤਰ ਦੇ ਚੱਕਰ ਮਾਰ ਮਾਰ ਮੇਰੀਆਂ ਚੱਪਲਾਂ ਘਸ ਗਈਆਂ। ਡੀਸੀ ਦਫ਼ਤਰ ਤਾਂ, ਡੀਡੀਪੀਓ ਦਫ਼ਤਰ ਤਾਂ, ਐਸਐਸਪੀ ਸਾਹਿਬ ਦੇ ਤਾਂ, ਡਿਪਟੀ ਸਾਹਿਬ ਦੇ ਤਾਂ, ਆਪਣੇ ਦਿਆਲਪੁਰਾ ਥਾਣਾ ਪਹਿਲਾਂ ਸੀਗਾ, ਹੁਣ ਚਲੋ ਸੌਰੀ ਭਗਤਾ ਭਾਈ ਹੋ ਗਿਆ, ਉੱਥੇ ਵੀ ਮੈਂ ਬਹੁਤ ਭਕਾਈ ਕਰੀ। 2 ਸਾਲ ਹੋ ਗਏ ਮੇਰੀ ਬਾਹੀ ਛੱਡੀ ਪਿਆ ਮੈਂ ਇਸੇ ਕੰਮ ਤੇ। ਇਨਸਾਫ ਜੇ ਆਪਾਂ ਕਹਿ ਦਈਏ ਵੀ ਪੰਜਾਬ 'ਚੋਂ ਮਾੜਾ ਬੰਦਾ ਇਨਸਾਫ ਨਹੀਂ ਲੈ ਸਕਦਾ, ਇਹ ਤਾਂ ਮੈਨੂੰ ਪਤਾ ਵੀ ਮੇਰੇ ਨਾਲ ਕੀ ਕੁਛ ਵਾਪਰਦਾ ਤੇ ਕੀ ਕੁਛ ਹੁੰਦਾ। ਹਲੇ ਵੀ ਮੈਨੂੰ ਧਮਕੀਆਂ ਆ ਰਹੀਆਂ, ਇੱਕ ਦੋ ਬੰਦੇ ਇਹਨਾਂ ਨਾਲ ਰਲੇ ਵੀ ਆਏ ਜੇ, ਕਿਤੇ ਕਹਿੰਦੇ ਤੇਰੇ ਗੋਲੀ ਮਾਰ ਦਾਂਗੇ, ਕਿਤੇ ਕਹਿੰਦੇ ਲੱਤਾਂ ਭੰਨ ਦਾਂਗੇ, ਕਿਤੇ ਮੈਨੂੰ ਬੋਲਦੇ ਆ ਖੇਤ ਵੜੀ। ਮੇਰੇ ਪਿਓ ਨੂੰ ਵੀ ਧਮਕੀਆਂ ਦਿੱਤੀਆਂ, ਮੈਨੂੰ ਵੀ ਦਿੱਤੀਆਂ ਧਮਕੀਆਂ। ਇੱਥੋਂ ਤੱਕ ਮੇਰੇ ਤੇ ਦਬਾਅ ਬਣਿਆ ਵਾ।
ਤੁਹਾਡੇ ਕੋਲ ਕਿੰਨੀ ਪੈਲੀ ਇੱਥੇ?
ਮੇਰੇ ਕੋਲ ਇੱਥੇ ਜੀ ਕਿੱਲਾ ਜ਼ਮੀਨ ਦਾ ਜੀ ਲਗਭਗ।
ਤੁਹਾਡੇ ਕੋਲ ਥੋੜੀ ਹੈ?
ਹਾਂਜੀ।
ਜਿੰਨਾ ਰੌਲਾ ਉਹਨਾਂ
ਕੋਲ 10 ਕਿੱਲੇ ਜ਼ਮੀਨ ਤਾਂ ਮੇਰੇ ਕੋਲੇ ਵੀ 10 ਕਿੱਲੇ ਹੈਗੀ, ਇਹਨਾਂ ਦੀ ਵੀ 10 ਕਿੱਲੇ ਹੈਗੀ ਹੈ ਜੀ ਇੱਥੇ। ਹਾਂਜੀ।
ਜੀ ਜੀ। ਪਿੰਡ ਦੇ ਵਿੱਚੋਂ ਹੋਰ ਵੀ ਆਏ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਕਿਵੇਂ ਲੱਗਦਾ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਕਹਿੰਦੇ ਸੀ ਆਮ ਲੋਕਾਂ ਦੀ ਹੈ, ਧੱਕਾ ਨਹੀਂ ਹੋਊਗਾ, ਬਾਈ ਕਹਿੰਦਾ ਕਿ ਮੇਰੇ ਨਾਲ ਧੱਕਾ ਹੋ ਰਿਹਾ, ਇਹ ਲੱਗਦਾ ਵੀ ਆਮ ਲੋਕਾਂ ਦੀ ਹੈਗੀ ਹੈ ਇਹ?
ਨਹੀਂ, ਇਹ ਕਹਿ ਕੇ ਤਾਂ ਸਰਕਾਰ ਹੈ ਜਿਹੜੀ ਇਹ ਸੱਤਾ 'ਚ ਆਈ ਹੈ, ਇਸੇ ਕਰਕੇ ਹੀ ਆਈ ਹੈ ਸੱਤਾ 'ਚ ਵੀ ਅਸੀਂ ਆਮ ਘਰਾਂ ਦੇ ਮੁੰਡੇ ਆ, ਅਸੀਂ ਕਿਸੇ ਨਾਲ ਧੱਕਾ ਨਹੀਂ ਕਰਾਂਗੇ, ਅਸੀਂ ਇਨਸਾਫ ਦਿਆ ਕਰਾਂਗੇ। ਪਰ ਹੋ ਇਹਦੇ ਤੇ ਬਿਲਕੁਲ ਉਲਟ ਰਿਹਾ ਜੀ। ਆਹ ਜਿਹੜਾ ਜ਼ਮੀਨੀ ਵਿਵਾਦ ਦੇ ਵਿੱਚ ਆਪਾਂ ਪਹੀ ਦੇ ਵਿਵਾਦ ਦੇ ਵਿੱਚ ਅੱਜ ਆਪਾਂ ਇੱਥੇ ਇਕੱਠੇ ਹੋਏ ਆ, ਇਹ ਦੋ ਸਕੇ ਭਰਾਵਾਂ ਦੀ ਜ਼ਮੀਨ ਦਾ ਜ਼ਮੀਨੀ ਵਿਵਾਦ ਹੈ ਜੀ। ਬਥੇਰੇ ਡੀਸੀ ਦਫ਼ਤਰ ਦੇ ਵਿੱਚ ਵੀ, ਡੀਸੀ ਦੇ ਵਿੱਚੋਂ ਵੀ ਐਪਲੀਕੇਸ਼ਨ ਇੱਥੇ ਹਦਾਇਤਾਂ ਆਈਆਂ, ਬੀਡੀਓ ਸਾਹਿਬ ਨੂੰ ਵੀ ਹਦਾਇਤਾਂ ਆਈਆਂ ਵੀ ਭਾਈ ਉੱਥੇ ਜਾ ਕੇ ਪੱਖ ਸੁਣੋ, ਇਨਸਾਫ ਕਰੋ। ਪਰ ਕਿਤੇ ਨਾ ਕਿਤੇ ਜਿਹੜੇ ਅਫਸਰ ਹੈ ਜੀ ਉਹ ਪੋਲੀਟੀਕਲ ਦਬਾਅ ਦੇ ਥੱਲੇ ਆ ਜਾਂਦੇ ਆ, ਕਿਉਂਕਿ ਸਰਕਾਰ ਦਾ ਦਬਾਅ ਤੁਹਾਨੂੰ ਪਤਾ ਅਫਸਰਾਂ ਤੇ ਹੁੰਦਾ ਹੀ ਹੈ ਜੀ, ਹੁੰਦੀ ਮਜਬੂਰੀ ਬਣ ਜਾਂਦੀ। ਪਰ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰਦੇ ਹਾਂ, ਭਗਵੰਤ ਮਾਨ ਨੂੰ ਵੀ ਮੈਂ ਇਹ ਅਪੀਲ ਕਰਦਾ ਵੀ ਕੋਈ ਜਾਨੀ ਨੁਕਸਾਨ ਹੋਣ ਤੋਂ ਪਹਿਲਾਂ ਪਹਿਲਾਂ ਇੱਥੇ ਕੋਈ ਇਸ ਮਸਲੇ ਦਾ ਹੱਲ ਕੱਢਿਆ ਜਾਵੇ, ਤਾਂ ਕਿ ਦੋਨੇ ਪਰਿਵਾਰ, ਇਹ ਸਕੇ ਪਰਿਵਾਰ ਹੈ ਜੀ, ਸਾਡੇ ਵੀ ਆਪਦੇ ਪਰਿਵਾਰ ਆ, ਇਹ ਕੋਈ ਨਹੀਂ ਵੀ ਸਾਡੀ ਇੱਕ ਘਰ ਨਾਲ ਧਿਰ ਨਾਲ ਕੋਈ ਜ਼ਿਆਦਾ ਹੈਗੀ ਨਿੱਜੀ, ਸਾਡੇ ਉਹਨਾਂ ਨਾਲ ਵੀ ਸਾਡੀ ਰਿਸ਼ਤੇਦਾਰੀਆਂ, ਸਾਡੇ ਸਕੇ ਆ। ਪਰ ਅਸੀਂ ਇਹ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇੱਥੇ ਆ ਕੇ ਜੀ ਵੀ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ, ਚਾਹ ਕਿ ਇਹਨਾਂ ਦਾ ਕੋਈ ਜਾਨੀ ਨੁਕਸਾਨ ਨਾ ਕੋਈ ਕੱਲ ਨੂੰ ਵੱਡਾ ਹੋ ਜੇ। ਫਿਰ ਜੇ ਕੋਈ ਜਾਨੀ ਨੁਕਸਾਨ ਹੋ ਗਿਆ ਫਿਰ ਪਈਆਂ ਵੀ ਇੱਥੇ ਹੀ ਰਹਿ ਜਾਣਗੀਆਂ, ਜ਼ਮੀਨਾਂ ਵੀ ਇੱਥੇ ਹੀ ਰਹਿ ਜਾਣਗੀਆਂ। ਇੱਕ ਧਿਰ ਇੱਕ ਬੰਦਾ ਤੇ ਲੱਕੜਾਂ 'ਚ ਵੜ ਜਾਊਗਾ, ਇੱਕ ਧਿਰ ਇੱਕ ਬੰਦਾ ਜੇਲ੍ਹ 'ਚ ਬੈਠਾ ਰਹਿ ਜਾਊਗਾ, ਫਿਰ ਇੱਥੇ ਜ਼ਮੀਨ ਵਾਹੁਣ ਵਾਲਾ ਵੀ ਨਹੀਂ ਕੋਈ ਰਹਿਣਾ ਤੇ ਪਈ ਵਾਹੁਣ ਵਾਲਾ ਵੀ ਨਹੀਂ ਕੋਈ ਰਹਿਣਾ ਜੀ, ਫਿਰ ਸਾਰਾ ਕੁਝ ਇੱਥੇ ਹੀ ਰਹਿ ਜਾਣਾ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਦਾ ਕੋਈ ਹੱਲ ਕੱਢ ਕੇ ਜੀ, ਕਿਉਂਕਿ ਪੰਚਾਇਤ ਅਸੀਂ ਚੁਣੀ ਸੀ ਜੀ ਇਲੈਕਟਡ ਇੱਥੇ ਬਿਨਾਂ ਵੋਟਾਂ ਤੋਂ, ਸਾਨੂੰ ਬਹੁਤ ਵੱਡੀ ਆਸ ਸੀ ਪੰਚਾਇਤ ਤੋਂ ਵੀ ਉਹ ਪਿੰਡ ਦੇ ਮਸਲੇ ਆ ਜਿਹੜੇ ਪਹਿਲ ਦੇ ਆਧਾਰ ਤੇ ਬਿਨਾਂ ਕਿਸੇ ਭੇਦਭਾਵ ਤੋਂ ਨਿਬੇੜਨਗੇ। ਪਰ ਪੰਚਾਇਤ ਵੀ ਇੱਥੇ ਕਿਤੇ ਨਾ ਕਿਤੇ ਪੱਖਪਾਤ ਕਰਦੀ ਸਾਨੂੰ ਦਿਸ ਰਹੀ ਹੈ, ਕਿਉਂਕਿ ਪੋਲੀਟੀਕਲ ਬੰਦੇ ਆ, ਕਿਉਂਕਿ ਇਹ ਪਰਿਵਾਰ ਹੈਗਾ ਜੀ ਕਾਂਗਰਸੀ।
ਸੋ ਇਸ ਕਰਕੇ ਧੱਕਾ ਤਾਂ ਹੋ ਰਿਹਾ ਜੀ ਬੰਦੇ ਨਾਲ। ਇਹਨਾਂ ਦੇ ਬਾਰ ਦੇ ਵਿੱਚ ਮਿੱਟੀ ਵੀ ਲਾਈ ਸੀਗੀ, ਅਸੀਂ ਦੇਖੀ ਹੈ ਜੀ ਉੱਥੇ, ਉਹਦੇ ਖੜੌਂਚਾ ਲੱਗਿਆ ਵਾ ਉੱਥੇ, ਪੱਕਾ ਖੜੌਂਚਾ ਹੈ। ਚਲੋ ਅਸੀਂ ਇਹਨਾਂ ਨੂੰ ਵੀ ਕਿਹਾ ਵੀ ਤੂੰ ਨਾ ਬੋਲ, ਕੋਈ ਗੱਲ ਨਹੀਂ, ਵੀ ਪਾਸੇ ਦੀ ਲੰਘ ਜਾ ਕਰ, ਕੋਈ ਗੱਲ ਨਹੀਂ ਭਾਈ, ਉਹਨਾਂ ਦਾ ਸਰਕਾਰੀ ਦਰਬਾਰੇ ਦਬਾਅ ਹੈ, ਤੇਰੇ ਤੇ ਕੋਈ ਪਰਚਾ ਕਰਾ ਕੇ ਪੁੱਠਾ ਸਿੱਧਾ ਤੇਰੇ ਤੇ ਕੋਈ ਕਰਾ ਦੇਣਗੇ, ਤੂੰ ਜੇਲ੍ਹ 'ਚ ਬੈਠਾ ਰਹੇਗਾ, ਤੇਰੇ ਬੱਚੇ ਰੁਲ ਜਾਣਗੇ ਭਾਈ, ਤੇਰੇ ਬੱਚਿਆਂ ਤੂੰ ਬਾਲ ਬੱਚਿਆਂ ਨਾਲ ਪੜ੍ਹਦੇ ਆ ਬੱਚੇ ਜੀ, ਨੌਜਵਾਨ ਹੈ। ਸੋ ਚਲੋ ਇਹ ਸਾਡੇ ਆਖੇ ਲਾ ਕੇ 15-20 ਦਿਨ ਬੈਠ ਰਿਹਾ। ਚਲੋ ਦੂਜੀ ਧਿਰ ਨੇ ਫਿਰ ਉਦੋਂ ਬਾਅਦ ਮਿੱਟੀ ਚੱਕਤੀ। ਚਲੋ ਵਿਵਾਦ ਉੱਥੇ ਨਿਬੜ ਗਿਆ ਨਾ ਜੀ। ਜੇ ਉੱਥੇ ਕੋਈ ਗਾਲੀ ਗਲੋਚ ਡਾਂਗ ਸੋਟੀ ਚੱਲਦੀ, ਕੀ ਪਤਾ ਕੀ ਨੁਕਸਾਨ ਹੋਣਾ ਸੀ ਉੱਥੇ। ਇਸੇ ਕਰਕੇ ਇਸੇ ਪਹੀ ਦਾ ਅਸੀਂ ਕਹਿੰਦੇ ਆ ਵੀ ਇੱਥੇ ਕੋਈ ਜਾਨੀ ਨੁਕਸਾਨ ਹੋਣ ਤੋਂ ਪਹਿਲਾਂ ਪਹਿਲਾਂ ਕੋਈ ਇਹਦਾ ਜੇ ਪ੍ਰਸ਼ਾਸਨ ਹੱਲ ਕੱਢ ਲੇ ਤਾਂ ਬੜਾ ਵਧੀਆ ਹੈ, ਤੇ ਨਹੀਂ ਤਾਂ ਫਿਰ ਤੁਹਾਨੂੰ ਦਿਸ ਹੀ ਰਿਹਾ ਜੀ, ਜੱਟ ਫਿਰ ਕੀ ਕਰਦੇ ਹੁੰਦੇ ਆ, ਜੱਟ ਤਾਂ ਫਿਰ ਡਾਂਗ ਸੋਟੀ ਚੱਕਦੇ ਹੁੰਦੇ ਆ ਇੱਕ ਦੂਜੇ ਤੋਂ, ਕਿਹਦੇ ਵੱਜਣੀ ਆ ਕਿਹਦੇ ਨਹੀਂ ਵੱਜਣੀ, ਇਹ ਤਾਂ ਫਿਰ ਪਰਮਾਤਮਾ ਨੂੰ ਪਤਾ ਜੀ।
ਇਹ ਕੀ ਲੱਗਦਾ ਵੀ ਸਾਰਾ ਰੌਲਾ ਜਿਹੜਾ ਇੱਕ ਸਰੋਪੇ ਦਾ ਲੱਗ ਰਿਹਾ? ਕਹਿੰਦੇ ਪ੍ਰਸ਼ਾਸਨ ਨੇ ਤਾਂ ਆ ਕੇ ਝੋਨਾ ਖੜਾ ਸੀ, ਪਈ ਪਵਾਤੀ ਸੀ, ਵੱਟ ਪਵਾਤੀ ਸੀ, ਕਬਜ਼ੇ ਵਾਂਗੂ ਕਬਜ਼ਾ ਦਵਾਤਾ ਸੀ। ਇਹ ਸਾਰਾ ਹੁਣ ਉੱਥੇ ਆ ਕੇ ਕਹਿੰਦੇ ਬਾਈ ਦੱਸ ਰਹੇ ਜਿਹੜੇ ਹਿਸਾਬ ਨਾਲ ਕਿ ਸਰੋਪੇ ਦਾ ਰੌਲਾ, ਜੇ ਸਰੋਪਾ ਪਵਾ ਲੇ ਸਾਰਾ ਹੱਲ ਹੋ ਜਾਊਗਾ।
ਮੈਂ ਇਸ ਪਹੀ ਦੇ ਵਿੱਚ ਅੱਜ ਪਹਿਲੀ ਵਾਰ ਆਇਆ ਜੀ, ਕਿਉਂਕਿ ਮੈਨੂੰ ਸਾਡੇ ਪਰਿਵਾਰ ਇਹ ਦੋਨੇ ਸਾਡੇ ਅਤੀ ਨਜ਼ਦੀਕੀ ਹੈ ਜੀ। ਬਾਕੀ ਮੇਰਾ ਉਦੋਂ ਟਾਈਮ ਨਹੀਂ ਸੀ ਲੱਗਦਾ, ਮੈਨੂੰ ਮਸਲੇ ਦਾ ਸਾਰੇ ਦਾ ਪਤਾ ਲੱਗਦਾ ਰਹਿੰਦਾ ਸੀ। ਪਹਿਲਾਂ ਇਹ ਪ੍ਰਸ਼ਾਸਨ ਨੇ ਵਾਰੰਟ ਕਬਜ਼ਾ ਦੇ ਕੇ ਇਹ ਪਹੀ ਛਡਵਾਤੀ ਸੀ ਜੀ। ਜਦੋਂ ਛਡਵਾਉਣ ਤੋਂ ਬਾਅਦ ਫਿਰ ਦੂਜੀ ਧਿਰ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਨਾਲ ਉਹਨਾਂ ਨੇ ਰਿਲਾਇੰਸ ਕਰ ਲਿਆ ਆਪਦਾ, ਤਾਂ ਦੁਬਾਰਾ ਫੇਰ ਇਹਦੇ ਵਿੱਚ ਉਹਨਾਂ ਨੇ ਕਬਜ਼ਾ ਕਰਵਾ ਕੇ ਇਹਦੇ ਤੇ ਇਹਨੂੰ ਵਿਵਾਦ ਨੂੰ ਨਵੇਂ ਸਿਰੋਂ ਛੇੜਤਾ। ਇੱਕ ਤਰੀਕੇ ਨਾਲ ਮੈਂ ਤਾਂ ਛੇੜਤਾ ਹੀ ਕਹੂੰਗਾ, ਕਿਉਂਕਿ ਜਦੋਂ ਮਸਲਾ ਹੱਲ ਹੋ ਗਿਆ ਸੀ ਤਾਂ ਉਹਨੂੰ ਉੱਥੇ ਨਿਪਟਾਇਆ ਵੀ ਜਾ ਸਕਦਾ ਸੀ। ਜਦੋਂ ਉਹਨਾਂ ਨੇ ਫਿਰ ਦੁਬਾਰਾ ਇਹ ਛੇੜਤਾ, ਫਿਰ ਦੁਬਾਰਾ ਫੇਰ ਇਹ ਮਸਲਾ ਉੱਠ ਖੜਿਆ ਜੀ, ਜਿਹੜਾ ਕਿ ਹਜੇ ਤੱਕ ਵੀ ਜਾਰੀ ਹੈ। ਸੋ ਇਹ ਪੋਲੀਟੀਕਲ ਦਬਾਅ ਤਾਂ ਇਹ 'ਚ ਹੈਗਾ ਹੀ ਹੈ ਜੀ। ਇਹਨੂੰ ਬੂਟਾ ਸਿੰਘ ਇਹ ਸਾਡੇ ਪੰਚਾਇਤ ਮੈਂਬਰ ਹੈ ਹੁਣ ਵੀ, ਸੋ ਇਹਨਾਂ ਨੂੰ ਇਹ ਫੋਕਸ ਕਰਦੇ ਆ ਵੀ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰੋ। ਚਲੋ ਬੰਦੇ ਦੀ ਜ਼ਮੀਰ ਨਹੀਂ ਇਜਾਜ਼ਤ ਦਿੰਦੀ ਜੀ, ਕੋਈ ਸਾਰੇ ਤਾਂ ਇੱਕੋ ਜਿਹੇ ਨਹੀਂ ਹੁੰਦੇਗੇ ਵੀ ਕੋਈ ਬੰਦਾ ਨੀਵਾਂ ਹੋ ਕੇ ਜਾ ਵੜਦਾ, ਕੋਈ ਨਹੀਂ ਵੜਦਾ। ਇਹਨਾਂ ਦੀ ਜ਼ਮੀਰ ਨੇ ਨਹੀਂ ਇਜਾਜ਼ਤ ਦਿੱਤੀ, ਇਹਨਾਂ ਨੇ ਆਮ ਆਦਮੀ ਪਾਰਟੀ ਨਹੀਂ ਜੁਆਇਨ ਕੀਤੀ, ਤਾਂ ਜਿਸ ਦਾ ਨਤੀਜਾ ਇਹ ਅੱਜ ਭੁਗਤ ਰਹੇ ਆ।
ਇਹ ਬੂਟਾ ਸਿੰਘ ਨੇ ਜਿਹੜਾ ਤੁਸੀਂ ਕਹਿੰਦੇ ਧੱਕਾ ਹੋਇਆ ਹੁਣ ਆਮ ਆਦਮੀ ਪਾਰਟੀ ਦੇ ਰਾਜ 'ਚ, ਇਸ ਤੋਂ ਪਹਿਲਾਂ ਹੋਰ ਵੀ ਪਿੰਡ ਦੇ ਵਿੱਚ ਕਿਸੇ ਨਾਲ ਧੱਕਾ ਹੋਇਆ, ਜਿਵੇਂ ਬੂਟਾ ਸਿੰਘ ਹੋਰ ਨਾਲ ਵੀ ਹੋਇਆ ਹੋਵੇ ਕਿਸੇ ਨਾਲ?
ਧੱਕੇ ਤਾਂ ਜੀ ਦੇਖੋ ਪਿੰਡਾਂ ਪਿੰਡਾਂ ਦੇ ਵਿੱਚ ਹੀ ਹੋਈ ਜਾਂਦੇ ਆ।
ਇਹ ਪਿਛਲੀਆਂ ਸਰਕਾਰਾਂ 'ਚ ਵੀ ਹੋਇਆ ਹੋਊ।
ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਤਾਂ ਹੁੰਦਾ ਹੀ ਇਹ ਕੁਝ ਸੀ, ਪਰ ਇੰਨਾ ਨਹੀਂ ਸੀ ਹੁੰਦਾ ਜੀ ਜਿੰਨਾ ਅੱਜ ਰਾਜਨੀਤੀ ਦਾ ਜਿਹੜਾ ਅੱਜ ਮਿਆਰ ਡਿੱਗ ਪਿਆ ਨਾ, ਇਹ ਪਹਿਲੀਆਂ ਸਰਕਾਰਾਂ ਦੇ ਵਿੱਚ ਇੰਨਾ ਡਿੱਗਿਆ ਨਹੀਂ ਸੀਗਾ। ਸੀਗਾ ਜ਼ਰੂਰ ਪਿੰਡਾਂ ਦੇ ਵਿੱਚ, ਪਰ ਇੱਥੋਂ ਤੱਕ ਨਹੀਂ ਸੀ ਵਿਵਾਦ ਹੁੰਦੇ ਵੀ ਮਰਨ ਮਾਰਨ ਤੱਕ ਬੰਦਿਆਂ ਦੀ ਕੋਈ ਨੌਬਤ ਆ ਜਾਵੇ ਜੀ ਇੱਥੇ, ਕਿਉਂਕਿ ਇਹ ਸਰਕਾਰ ਨੇ ਥੋੜਾ ਜਿਹਾ ਜ਼ਿਆਦਾ ਹੀ ਇਸ ਪਾਸੇ ਕਦਮ ਪੱਟੇ ਵਿਆ ਹੈ ਵੀ ਜਿਵੇਂ ਉਹ ਇਹਨਾਂ ਦੇ ਲੀਡਰ ਨੇ ਕਿਹਾ ਸੀਗਾ ਵੀ ਸ਼ਾਮ ਦਾਮ ਦੰਡ ਭੇਦ ਭਾਵ, ਵੀ ਇਸ ਤਰੀਕੇ ਨਾਲ ਕਰਕੇ ਵੀ ਜੋ ਵੀ ਸੋਤੋਂ ਤਰੀਕਾ ਹੁੰਦਾ ਉਹ ਅਪਣਾਓ, ਲੋਕਾਂ ਨੂੰ ਦਬਾ ਕੇ ਆਪਾਂ ਵੋਟਾਂ ਲਓ, ਉਹਦਾ ਸਰਕਾਰਾਂ 'ਚ ਸਗਾ ਜਿੱਤੋ ਜੀ।
ਕੋਈ ਹੈ ਨਹੀਂ,
ਕਿਉਂਕਿ ਕਾਨੂੰਨ ਨਾਂ ਦੀ ਇੱਥੇ ਕੋਈ ਚੀਜ਼ ਹੁਣ ਮੈਨੂੰ ਲੱਗਦੀ ਨਹੀਂ ਜੀ ਵੀ ਕੋਈ ਹੈਗੀ ਹੈ ਜੀ ਕਾਨੂੰਨ ਨਾਂ ਦੀ ਚੀਜ਼। ਕਾਨੂੰਨ ਤਾਂ ਬਸ ਛਿੱਕੇ ਟੰਗਿਆ ਵਾ ਜੀ।
ਇਹ ਇੱਕ ਪਾਸੇ ਸਰਕਾਰ ਸਰਕਾਰੀ ਥਾਵਾਂ ਤੋਂ ਕਬਜ਼ੇ ਹਟਾਉਂਦੀ ਹੈ ਤੇ ਇੱਥੇ ਇਸ ਪਿੰਡ 'ਚ ਸਰਕਾਰੀ ਥਾਂ ਤੇ ਕਬਜ਼ਾ ਦਵਾ ਰਹੀ ਹੈ।
ਨਾ ਜੀ, ਸਾਡੇ ਭਗਤੇ ਦੇ ਵਿੱਚ ਤੁਹਾਨੂੰ ਕਿੰਨੇ ਸਰਕਾਰੀ ਥਾਂ ਦਵਾਵਾਂ। ਇਹਨਾਂ ਦਾ ਇੱਕ ਆਮ ਆਦਮੀ ਪਾਰਟੀ ਦਾ ਲੀਡਰ ਛੱਪੜ ਦੇ ਵਿੱਚ ਮਕਾਨ ਪਾਈ ਬੈਠਾ, ਚਲੋ ਤੁਹਾਨੂੰ ਦਿਖਾਉਣਾ। ਆਮ ਆਦਮੀ ਪਾਰਟੀ ਦਾ ਰਿੰਗ ਲੀਡਰ, ਮੂਹਰਲੀਆਂ ਸਭਾ ਦੇ ਵਿੱਚ ਰਹਿਣ ਵਾਲਾ ਲੀਡਰ ਛੱਪੜ ਦੇ ਵਿੱਚ ਮਕਾਨ ਪਾਈ ਬੈਠਾ ਜੀ। ਜਦੋਂ ਕਿ ਪਹਿਲਾਂ ਇਹ ਚੱਲਿਆ ਸੀਗਾ ਵੀ ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਸਰਕਾਰੀ ਥਾਵਾਂ ਤੋਂ ਨਜਾਇਜ਼ ਕਬਜ਼ੇ ਛਡਾਵਾਂਗੇ, ਪਰ ਭਗਤੇ ਦੇ ਵਿੱਚ ਪਤਾ ਨਹੀਂ ਅੱਗੇ ਕਿਉਂ ਰੁਕ ਗਏ। ਭਗਤੇ 'ਚ ਕਿਉਂ ਨਹੀਂ ਨਜਾਇਜ਼ ਕਬਜ਼ੇ ਛਡਾਏ ਗਏ ਜੀ? ਕਿਉਂਕਿ ਭਗਤੇ ਦੇ ਵਿੱਚ ਇਹਨਾਂ ਦੇ ਆਪਦੇ ਬੰਦੇ ਨੇ ਕਬਜ਼ੇ ਕੀਤੇ ਹੋਏ ਆ, ਉਹ ਕਿਉਂ ਕਰਨ ਇਹ ਕੰਮ? ਸੋ ਇਸ ਕਰਕੇ ਇਹ ਕਹਿਣ ਦੀਆਂ ਗੱਲਾਂ ਹੀ ਸੀ ਜੀ, ਇਹਦੇ ਤੇ ਅਮਲ ਉਮਲ ਕੁਝ ਨਹੀਂ ਹੋਇਆਗਾ। ਇਹ ਚ ਕਿਹਾ ਕੁਝ ਨਹੀਂ ਉਹਨਾਂ ਨੇ, ਕਹਿ ਤਾ ਜ਼ਰੂਰ ਵੀ ਅਸੀਂ ਇਨਸਾਫ ਦੇਵਾਂਗੇ, ਪਰ ਇਨਸਾਫ ਕਿਸੇ ਨੂੰ ਇੱਥੇ ਮਿਲਦਾ ਨਹੀਂਗਾ ਜੀ। ਤੁਸੀਂ ਦੇਖ ਹੀ ਰਹੇ ਆ ਪੰਜਾਬ ਦੇ ਵਿੱਚ ਕੀ ਹੋ ਰਿਹਾ ਜੀ ਅੱਜ ਕੱਲ੍ਹ। 5-5 ਰੁਪਈਆ ਪਿੱਛੇ ਬੰਦਾ ਮਾਰ ਜਾਂਦਾ ਹੈ, ਕੋਈ ਕਿਸੇ ਦੀ ਸੁਣਵਾਈ ਨਹੀਂ ਹੁੰਦੀ ਕਿ ਬੰਦੇ ਦੀ ਕੀ ਕੀ ਕੀਮਤ ਹੈ ਜੀ, ਬਿਲਕੁਲ ਕੋਈ ਕੀਮਤ ਨਹੀਂ ਜੀ। ਰਾਤ ਨੂੰ 6 ਵਜੇ ਤੋਂ ਬਾਅਦ ਕੋਈ ਬੰਦਾ ਬਾਹਰ ਨਹੀਂ ਨਿਕਲ ਸਕਦਾ। ਕੋਈ ਐਡਾ ਡਰ ਬੰਦਿਆਂ ਦੇ ਮਨਾਂ ਦੇ ਵਿੱਚ ਇੰਨਾ ਸਹਿਮ ਬੈਠਾ ਹੋਇਆ ਜੀ, ਤੁਸੀਂ ਦੇਖ ਲਓ। ਬਹੁਤ ਬੁਰਾ ਹਾਲ ਹੈ ਜੀ ਸਰਕਾਰ ਦਾ। ਜਿਹੜੇ ਆਸਾਂ ਨਾਲ ਸਰਕਾਰ ਲੋਕਾਂ ਨੇ ਲਿਆਂਦੀ ਸੀ, ਉਹ ਆਸਾਂ ਤੇ ਖਰੀ ਪੂਰੀ ਉਤਰੀ ਨਹੀਂ ਜੀ ਸਰਕਾਰ ਇਹ।
ਪਿਛਲੀਆਂ ਸਰਕਾਰਾਂ 'ਚ ਕਿਵੇਂ ਸੀ ਜਿਹੜੀ ਹੁਣ?
ਇਹਦਾ ਬਾਈ ਦਾ ਰਸਤਾ ਜਮਾ ਬੰਦ ਹੋਇਆ।
ਬਈ ਚਲੋ ਆ ਤਾਂ ਪਈ ਛੱਡੀ ਵੀ ਇਹਨਾਂ ਦੀ, ਮੇਰੇ ਤਾਂ ਜਾ ਕੇ ਦੇਖ ਲਓ ਅੱਧੇ ਕਿੱਲੇ ਨੂੰ ਪਈ ਆ ਜੀ, ਵਿੱਚ ਝੋਨਾ ਬੀਜਿਆ ਵਾ ਤੇ ਮੈਂ ਹੀ ਗਰੀਬ ਬੰਦਾ, ਸਭ ਤੋਂ ਮਾੜਾ ਬੰਦਾ ਮੈਂ ਜੀ। ਤੇ ਇਹਨਾਂ ਨੇ ਇੱਧਰ ਦਾ ਛੱਡਤੀ ਤੇ ਮੇਰੇ ਵਾਲੇ ਚ ਤਾਂ ਉਦੋਂ ਹੀ ਘੜਤੇ ਜੀ ਡੱਕੇ। ਪਹਿਲਾਂ ਵੀ ਕਣਕ ਬੀਜੀ ਇਹਨਾਂ ਨੇ, ਧੱਕੇ ਨਾਲ ਬੀਜੀ ਆ। ਮੈਂ ਆਉਣ ਜੋਗਾ ਨਹੀਂ, ਮੈਂ ਅੰਗਹੀਣ ਆ ਜੀ, ਗਰੀਬ ਬੰਦਾ। ਜੇ ਮੈਂ ਜਾਣਾ ਕਿਸੇ ਪਾਸੇ, ਅਗਲਾ ਕਹਿੰਦਾ ਇੱਧਰ ਆ ਤੇ ਕੋਈ ਨਹੀਂ ਤੇਰਾ ਕਰਦੇ ਆ ਹੱਲ। ਮੈਂ ਤਾਂ ਘਰੇ ਵੜ ਕੇ ਟਾਈਮ ਪਾਸ ਕਰਦਾ ਜੀ। ਹੁਣ ਆਇਆ, ਪੰਚਾਇਤ ਲੈ ਕੇ ਆਈ ਆ ਵੀ ਆ ਤੂੰ ਕੋਈ ਨਾ ਬੋਲ ਸਹੀ ਮੂਹਰੇ ਆ ਕੇ ਵੀ ਤੇਰੇ ਨਾਲ ਆ। ਜੇ ਹੁਣ ਮੇਰੇ ਨਾਲ ਵੀ ਧੱਕਾ ਹੋਈ ਜਾਂਦਾ ਜੀ ਤੇ ਲੋਕਾਂ ਨਾਲ ਆਮ ਨਾਲ ਵੀ ਹੋ ਹੀ ਜਾਂਦਾ ਆ। ਹੁਣ ਮੈਂਬਰ ਸਾਹਿਬ ਹੀ ਆਏ, ਇਹਦੇ ਕੋਲ 8 10 ਕਿੱਲੇ ਹੈਗੇ, ਇਹ ਤਾਂ ਲਾ ਵੀ ਦੇਊਗਾ ਜੀ। ਮੈਂ ਤਾਂ ਲਾਉਣ ਜੋਗਾ ਵੀ ਹੈ ਨਹੀਂ। ਉਹੀ ਦੋ ਚਾਰ ਕਨਾਲਾਂ ਮੇਰੇ ਕੋਲ ਜਿਹੜੇ ਹੈਗੇ ਜੀ, ਇਹ ਕਹਿੰਦੇ ਮੈਨੂੰ ਦੇ ਦੇ, ਕੋਈ ਕਹਿੰਦਾ ਮੈਨੂੰ ਦੇ ਦੇ, ਮੈਂ ਤਾਂ ਮੁਫਤ ਦਿੰਦਾ ਜੀ ਇੱਥੇ। ਤੇ ਮੇਰਾ ਤਾਂ ਇਹ ਆ ਵੀ ਜਾ ਕੇ ਤੁਸੀਂ ਵੇਖ ਲਓ, ਆਜੋ ਮੌਕਾ ਵੇਖੋ ਵੀ।
ਵਾਹਣ ਤੁਹਾਡਾ ਬੰਜਰ ਪਿਆ?
ਬੰਜਰ ਤਾਂ ਨਹੀਂ, ਜਿਹੜਾ ਕੋਈ ਨਾਲ ਲੱਗਦਾ ਕੋਈ 20,000 ਰੁਪਏ ਦਿੰਦਾ, ਕੋਈ 15 ਦੇ ਦਿੰਦਾ ਜੀ। ਜੋ ਮੇਰੇ ਕੋਲ ਲੰਘਾ ਹੀ ਹੈ ਨਹੀਂ, ਜੇ ਮੈਂ ਲੰਘੂੰਗਾ ਹੀ ਕਿਸੇ ਪਾਸੇ ਦੀ, ਕੋਈ ਟਰੈਕਟਰ ਵੜੂਗਾ ਅਗਲੇ ਨੂੰ ਫੇਰ ਮੈਂ ਪਾਸੇ ਦੇਊਂਗਾ। ਆਹ ਖਾਲ ਵੇਖ ਲਓ ਜੀ, ਮੇਰੇ ਖਾਲ ਨੂੰ ਜਾਂਦਾ ਰਸਤਾ, ਪਾਣੀ ਕਿੱਧਰ ਦੀ ਜਾਊਗਾ? ਆਹ ਖਾਲ ਸਾਰਾ ਢਾਇਆ ਵਾ। ਇਸੇ ਬੰਦੇ ਨੂੰ ਚੱਲ ਸਾਡਾ ਪੈਲੀ ਦਾ ਵਿਵਾਦ ਸੀ, ਇਹਨਾਂ ਨੇ 25 ਕਨਾਲਾਂ 12 ਮਰਲਿਆਂ ਦਾ ਰੌਲਾ ਸੀ ਇਹਨਾਂ ਦੇ ਕਬਜ਼ੇ 'ਚ। ਉਹੀ ਮੈਨੂੰ ਹੁਣ ਇਹਨਾਂ ਨੇ ਇੱਧਰ ਛੱਡਿਆ ਸੀ ਜਿਹੜਾ ਵਾਧਾ ਸੀ, ਉਹਨੂੰ ਮੈਨੇ ਪਈ ਹੈ ਨਹੀਂ ਜੀ। ਇਹਨਾਂ ਨੇ ਬਾਈ ਵੀ ਜਾਣ ਕੇ ਚਲੋ ਆਪਦੀ ਤਾਂ ਵਾਹੁਣੀ ਵਾਹੁਣੀ ਸੀ ਮੇਰੇ ਵਾਲੇ ਬੰਨ ਚ, ਇਹਨਾਂ ਨੇ ਦੂਜੀ ਵੀ ਜਿਹੜਾ ਧਰ ਛੱਡੀ ਵੀ ਸੀ ਉਹ ਤੋਂ ਵੀ ਬੁਹਾਤੀ ਜੀ ਪਹਿਲੀ, ਉਹ ਤੋਂ ਠੇਕੇ ਹੁੰਦਾ, ਠੇਕੇ ਤੇ ਲੈ ਲਈ ਪਹਿਲੀ। ਕਹਿੰਦੇ ਕੋਈ ਗੱਲ ਨਹੀਂ ਜਿੰਦਰੀ ਆ ਵੀ ਗਰੀਬ ਹੀ ਬੰਦਾ ਉਹ ਕੀ ਕਰ ਲੂ ਆਪਣਾ। ਇੱਧਰ ਦਾ ਚੱਲ ਸਿੰਘ ਮਾੜਾ ਮੋਟਾ ਹੈਗਾ ਸੀਗਾ ਜੀ, ਤੇ ਇਹਨੇ ਤਾਂ ਚੱਲ ਸਾਫ ਆ ਪੱਥਾ ਖੜ ਗਏ। ਉੱਥੇ ਜਾ ਕੇ ਮੈਨੂੰ ਦਿਖਾਓ ਜੀ ਆ ਕੇ ਵੀ ਸਾਰੇ ਚ ਮੇਰੇ ਝੋਨਾ ਬੀਜਿਆ ਬਈ, ਤੇ ਮੈਨੂੰ ਹੀ ਬਾਣ ਲੱਗਦਾ ਜੀ ਉਹ। ਮੇਰੇ ਆ ਕੇ ਜਾ ਕੇ ਖਤਮ ਹੁੰਦੀ ਆ, ਮੇਰੇ ਬਾਣ ਦੇ ਵਿੱਚੋਂ ਕਾਟ ਕੱਟੀ ਗਈ ਆ।
ਜੀ ਜੀ, ਆਪਾਂ ਗੱਲ ਕਰ ਲਈਏ, ਇਹ ਬਾਪੂ ਜੀ ਨੇ ਤੁਹਾਡਾ ਰੌਲਾ?
ਹਾਂਜੀ ਹਾਂਜੀ।
ਬਾਪੂ ਜੀ, ਕੀ ਗੱਲਬਾਤ ਹੈ? ਕਹਿੰਦੇ ਵੀ ਜਿਹੜੀ ਪਈ ਹੈ ਤੁਸੀਂ ਇੱਧਰ ਆਇਓ ਬਾਪੂ ਜੀ।
ਤਾਂ ਜੀ ਆ ਬੰਦ ਕਰਕੇ ਪੁੱਛਣੀ ਹੈ, ਪੁੱਛ ਲਓ, ਮੈਂ ਦੱਸ ਦੂੰ। ਨਹੀਂ, ਮੈਨੂੰ ਨਹੀਂ ਪਤਾ ਕਿਸੇ ਗੱਲ।
ਨਹੀਂ ਨਹੀਂ, ਪੱਖ ਤਾਂ ਤੁਹਾਡਾ ਲੈਣਾ ਹੀ ਹੈ।
ਨਹੀਂ ਨਹੀਂ, ਅਸੀਂ ਤਾਂ ਵੈਸੇ ਪੱਖ ਲੈਣਾ ਬਾਪੂ ਜੀ, ਜੇ ਤੁਸੀਂ ਦੇਣਾ ਤਾਂ ਦੇ ਦਿਓ, ਕੱਲ ਨੂੰ ਤੁਸੀਂ ਕਹੋ ਵੀ ਸਾਡਾ ਪੱਖ।
ਸਾਡਾ ਪੈਲੀ ਦਾ ਇਹਦਾ ਚੱਕਰ ਹੀ ਕੋਈ ਨਹੀਂ ਪਹੀ ਦਾ, ਸਾਡੇ ਜ਼ਮੀਨਾਂ ਦੇ ਰੌਲੇ ਆ। ਹਾਂ, ਇਹਦਾ ਕੋਈ ਸਾਡਾ ਰੌਲਾ ਨਹੀਂ।
ਨਹੀਂ ਨਹੀਂ, ਜਿਹੜੀ ਆ ਪਈ ਤੇ ਆਪਾਂ ਖੜੇ ਆ, ਇਹ ਪਈ ਅੱਗੇ ਅੱਗੇ ਵੀ ਜਾਂਦੀ ਆ ਪਈ?
ਨਾ, ਆ ਮੇਰੇ ਖੇਤ ਮੁੱਕ ਗਿਆ, ਮੇਰਾ ਖੇਤ ਆ ਗਿਆ ਬਸ।
ਤੇ ਜਿਹੜਾ ਬਾਈ ਦੱਸ ਰਿਹਾ ਵੀ ਮੇਰੇ ਚਾਰ ਕਨਾਲਾਂ ਉਹਨੂੰ ਪਈ ਲੱਗੀ ਐ, ਉਹ ਨਾ ਕੋਈ ਠੇਕੇ ਤੇ ਲੈਂਦਾ, ਨਾ ਕੋਈ ਹਿੱਸੇ ਤੇ ਲੈਂਦਾ, ਨਾ ਮੇਰਾ ਪਾਣੀ ਲੱਗਦਾ।
ਚਲੋ ਜੀ ਵਿਖਾਵਾਂ ਤੁਹਾਨੂੰ, ਚਲੋ ਵਿਖਾ ਦਿੰਦਾ।
ਚਲੋ ਆਜੋ।
ਚਲੋ ਦੇਖ ਲਈ, ਚਲੋ ਆਜੋ ਆਪਾਂ ਵੇਖ
ਛੱਡੀ ਵੀ ਇੰਨੇ ਪਈ ਜੀ, ਆਜੋ ਆਜੋ, ਛੱਡੀ ਵੀ ਦਿਖਾਉਣੇ।
ਪਹੀ ਆ ਨਾ, ਇਹਨਾਂ ਦਾ ਖਾਤਾ ਸਾਂਝਾ, ਇਹਨਾਂ ਤੋਂ ਜ਼ਮੀਨ ਮੈਂ ਲਈ ਆ 12 ਕਨਾ, 3 ਕਨਾਲਾਂ 25 ਮਰਲੇ, 3 ਕਿੱਲੇ।
12
ਇਹਨਾਂ ਦੀ 3 ਕਨਾਲਾਂ ਰਹਿ ਗਈ ਪਾਸੇ, ਇਹਨਾਂ ਦਾ ਖਾਤਾ ਸਾਂਝਾ, ਕਿਸੇ ਨੂੰ ਦੇਣ ਨਾ ਦੇਣ। ਪਹੀ ਤਾਂ ਉਧਰਲੀ ਮੁੱਢੋਂ ਹੀ ਹੈ ਨਹੀਂ, ਉੱਥੋਂ ਹੀ ਹੈ ਨਹੀਂ। ਜੇ ਖੇਤ ਕਿਸੇ ਦੇ ਖੇਤ ਤੋਂ ਕੀ ਕਰਾਂਗੇ ਜੀ? ਪਹੀ ਨੇ ਤਾਂ ਉਧਰੋਂ ਚੱਲਣਾ, ਇਧਰੋਂ ਤਾਂ ਨਹੀਂ ਚੱਲਣਾ। ਉਧਰੋਂ ਮੁੱਢ ਤੋਂ ਹੀ ਪਹੀ ਹੈ ਨਹੀਂ ਉਹ।
ਇਹ ਤਾਂ ਕਹਿੰਦੇ ਪਈ ਆਰ ਪਾਰ ਜਾਂਦੀ, ਜਿਹੜਾ ਉਹ ਪਹਿਲੇ ਪਾਸੇ ਰਸਤਾ ਜਾਂਦਾ।
ਆਰ ਪਾਰ ਨਹੀਂ ਜਾਂਦੀ ਸਰਕਾਰੀ ਪਈ।
ਇੱਕ ਮਿੰਟ ਜੀ, ਆਹ ਬੰਦ ਕਰੋ, ਇਹ ਤੋਂ ਮੈਂ ਚੱਲੂਗਾ। ਤੁਸੀਂ ਮੈਂ ਤੁਹਾਨੂੰ ਇਹ ਦੱਸਦਾ, ਇਹ ਆਪਣਾ ਨਾ ਜਿਹੜੀ ਆਹ ਚੀਜ਼ ਆ, ਇਹ ਤੇ ਸਿਰੇ ਤੋਂ ਚਲਾਉਣ ਲੱਗੇ ਆ। ਪਹੀ ਚਲਾਓ ਮੁੱਢੋਂ ਸੁਖਾਨੰਦ ਦੇ ਪੁਲ ਤੋਂ, ਤੇ ਸਾਰੇ ਹੀ ਛੱਡ ਦੇਣਗੇ।
ਤਾਂ ਬੂਟੇ ਲਾਉਣ ਦਾ ਮਤਲਬ ਬਾਪੂ ਜੀ, ਬੂਟੇ ਕਹਿ ਰਹੇ ਆ।
ਬੂਟੇ ਤਾਂ ਜੀ ਆਪਣਾ ਵੇਖੋ ਕੁੱਲ ਦੁਨੀਆ ਦੇ ਲਾਏ ਵੇ ਆ, ਤੇ ਮੈਂ ਵੀ ਲਾਤੇ ਦੋ ਬੂਟੇ, ਇਹਨਾਂ ਨੇ ਪੱਟ ਤੇ।
ਉਹ ਕਹਿੰਦੇ ਆਪਦੇ ਖੇਤ ਚ ਲਾ ਲਓ, ਵੀ ਸਾਡੀ ਪਈ ਚ ਥੋੜੋ ਲਾਉਣੇ ਜੇ ਲਾਉਣੇ ਤੁਸੀਂ।
ਇਹ ਮੇਰੀ ਆ ਪਹੀ ਜੀ, ਇਹ ਜੀ ਥੋੜੀ ਸਰਕਾਰੀ ਪਹੀ ਆ, ਮੈਨੂੰ ਲੱਗੀ ਆ। ਆਹ ਮੇਰਾ ਬਾਣਾ, ਜਿਹੜੀ ਆਹ ਪਹੀ ਆ ਉਹ ਲੱਗੀ, ਉਧਰੋਂ ਲੱਗੀ ਵੀ ਆ। ਉਹ ਪਹੀ ਸਾਨੂੰ ਉਹ ਸਾਨੂੰ 11 ਕਨਾਲਾਂ ਨੂੰ ਪਹੀ ਉਹ ਵੱਡੀ ਸੜਕ ਤੋਂ ਲੱਗੀ ਆ, ਉਹ ਮੈਨੂੰ ਉਧਰੋਂ ਲੱਗੀ ਆ, ਨਾਲੇ ਇਹਨੂੰ ਲੱਗੀ ਆ। ਇਹ ਪਹੀ ਆ, ਚੱਕਰ ਹੀ ਕੋਈ ਨਹੀਂ।
ਪਹਿਲਾਂ ਪਈ ਵਾਹੁੰਦੇ ਸੀ ਤੁਸੀਂ ਇਹਨੂੰ, ਜ਼ਮੀਨ ਵੇਚਦੇ ਸੀ?
ਹਾਂਜੀ, ਬਾਹੀ ਆ।
ਉਹ ਕਹਿੰਦਾ ਫਿਰ ਮੈਂ ਵੀ ਵਾਹ ਸਕਦਾ ਸੀ ਪਈ ਤਾਂ, ਵੀ ਮੇਰੇ ਵਾਹਣ ਬੀਜੀ ਗਈ ਆ।
ਇਹਦੇ ਬਾਣ ਚ ਨਹੀਂ, ਇਹ ਸਰਕਾਰੀ ਪਈ ਆ, ਸਰਕਾਰ ਦੇ ਦਿੱਤੀ ਸਾਨੂੰ।
ਤੇ ਪਹਿਲਾਂ ਨਾ ਛੱਡੀ ਜੀ, ਗੱਲ ਤਾਂ ਇਹੀ ਆ।
ਤੁਸੀਂ ਨਾ ਬੋਲੋ, ਇੱਕ ਮਿੰਟ, ਕੋਈ ਨਹੀਂ।
ਮੈਂ ਤਾਂ ਜੀ ਖੁਸ਼ੀ ਮੈਨੂੰ ਮੈਥੋਂ ਪੁੱਛੋ ਬਸ।
ਨਹੀਂ, ਜਿਹੜਾ ਖਾਲਾ ਢਾਉਣ ਦਾ ਮਤਲਬ ਕੀ ਬਾਪੂ? ਇਹ ਖਾਲਾ ਕਹਿੰਦੇ ਤੁਹਾਡੇ ਤੇ ਕਹਿੰਦੇ ਵੀ ਖਾਲਾ ਢਾਤਾ ਇਹਨਾਂ ਨੇ।
ਤੁਸੀਂ ਤੁਰ ਤਾਈਂ ਤੁਰੇ ਚੱਲੋ, ਤੁਹਾਨੂੰ ਸਾਰੇ ਪਾਸੇ ਖਾਲੇ ਦਾ ਪਤਾ ਲੱਗ ਜੂ। ਕਿਤੇ ਵੀ ਖਾਲਾ ਹੈ ਨਹੀਂਗਾ ਇੱਥੇ। ਮੇਰੇ ਮੱਥੇ ਕੋਈ ਜ਼ਰੂਰੀ ਆ? ਖਾਲਾ ਕਿਤੇ ਵੀ ਹੈ ਨਹੀਂ।
ਤਾਂ ਸਰਕਾਰੀ ਹੋਣਾ।
ਸਰਕਾਰੀ ਆ, ਢਾਇਆ ਵਾ ਜੀ, ਸਾਰਾ ਹੀ ਢਾਇਆ ਵਾ, ਕੋਈ ਹੈ ਹੀ ਨਹੀਂ ਕਿਤੇ। ਤੁਰ ਤਾਈਂ ਤੁਰੇ ਚੱਲੋ।
ਨਾ ਖਾਲਾ ਢਾਇਆ ਵੀ ਗਾਂਹ ਵੀ ਢਾਇਆ ਪਿਆ।
ਇਹਨਾਂ ਦਾ ਮੱਥਾ ਪਰਲੇ ਪਾਸੇ ਦੇਖੋ ਜੀ, ਇਧਰਲਾ ਮੱਥਾ ਥੋੜਾ ਜ਼ਿਆਦਾ ਟੁੱਟਿਆ ਵਾ, ਉਧਰਲਾ ਘੱਟ ਟੁੱਟਿਆ, ਜਾਣੀ ਉਹ ਤਾਂ ਡੈਮੇਜ ਹੀ ਆ।
ਇੱਥੋਂ ਆ ਮੱਥਾ ਹੁੰਦਾ ਜੀ, ਉੱਥੋਂ ਭੰਨ ਲੈਂਦੇ।
ਇੱਕ ਜਿਹੜਾ ਇਹ ਕਹਿ ਰਹੇ ਆ ਵੀ ਉੱਥੇ ਵੱਡੀ ਪਹੀ ਲੱਗਦੀ ਆ, ਮੈਨੂੰ ਵੀ ਮੱਥਾ ਚਲੋ ਲੱਗਦਾ, ਇਹਨਾਂ ਨੂੰ ਐਂ ਪੁੱਛੋ ਵੀ ਤੁਹਾਡਾ ਮੱਥਾ ਨਹੀਂ ਲੱਗਦਾ, ਕੀ ਗੱਲ ਤੁਸੀਂ ਸਰਕਾਰੀ ਪਹੀ ਬੀਜਣੀ ਆ?
ਨਹੀਂ,
ਉਧਰ ਉਧਰ ਰੱਖ, ਉਧਰ।
ਲੱਗਦਾ ਲੱਗਦਾ ਹੀ ਆ।
ਔਰ ਦੋਨਾਂ ਘਰਾਂ ਦੇ ਸਾਡੇ ਮੱਥੇ ਲੱਗਦੇ ਆ, ਪਰ
ਇਹਦਾ ਸਪੈਸ਼ਲ ਆ ਖੇਤ ਨੂੰ ਲੱਗੀ ਆ ਪਹੀ।
ਆਹ ਸਰਕਾਰੀ ਪਹੀ ਦਾ ਕੀ ਮਸਲਾ ਬੀਜਣ ਦਾ ਇਸਦਾ? ਮੈਂ ਕਾਨੂੰਨ ਦੇ ਹਿਸਾਬ ਨਾਲ ਚੱਲਦਾ, ਮੈਂ ਕਾਹ ਤੋਂ ਬਾਹ ਕੇ ਗੁਨਾਹਗਾਰ ਬਣਾ ਜੀ? ਮੈਂ ਤਾਂ ਗੁਨਾਹਗਾਰ ਹੀ ਬਣੂੰਗਾ ਜੇ ਸਰਕਾਰੀ ਪਹੀ ਬਾਹੂ ਬੀਜੂੰਗਾ, ਗੁਨਾਹਗਾਰ ਬਣੂੰਗਾ।
ਇਹ ਕਹਿੰਦੇ ਅਸੀਂ ਵਾਹੁਣੀ ਆ, ਸਾਨੂੰ ਲੱਗੀ ਆ। ਕੀ ਗੱਲ ਆ, ਇਹਨਾਂ ਨੂੰ ਕੱਲਿਆਂ ਨੂੰ ਸਪੈਸ਼ਲ ਵੀ ਇਹਨਾਂ ਨੂੰ ਵਾਹੁਣ ਨੂੰ ਦਿੱਤੀ ਆ? ਲੈ ਲਿਖਤ ਦਿਖਾ ਕੇ ਕਿੱਥੇ ਵਾਹੁਣ ਨੂੰ, ਕੋਈ ਸਟੇ ਵਗੈਰਾ ਜਾਂ ਕੁਛ ਦਿਖਾਉਣ ਮੈਨੂੰ। ਸਰਕਾਰੀ ਪਈ ਆ, ਲਾਂਘੇ ਦੀ ਖਾਤਰ ਹੈਗੀ ਆ, ਇਹ ਵੀ ਲੰਘਣ, ਮੈਂ ਵੀ ਲੰਘਾਂ।
ਜਿਵੇਂ ਉਹ ਕਹਿ ਰਿਹਾ ਵੀ ਸਾਡੇ ਖੇਤ ਨੂੰ ਜਾਂਦੀ ਹੈ, ਇਹ ਸਾਡੇ ਖੇਤ ਤੱਕ ਮੁੱਕ ਗਿਆ ਕਿ ਇਹ ਸਾਡੇ ਲੱਗੀ ਹੈ ਪਈ।
ਹਾਂਜੀ। ਪਈ ਕੀ ਗੱਲ ਇਹਨਾਂ ਦੀ ਕੱਲਿਆਂ ਦੀ ਕਾਟ ਕੱਟੀ ਆ? ਸਾਰੇ ਪਿੰਡ ਦੀ ਕਾਟ ਕੱਟੀ ਵੀ ਆ ਜੀ। ਇਹ ਸਾਰੇ ਪਿੰਡ ਦੀ ਕਾਟ ਕੱਟ ਕੇ ਬਰੱਬੇਬੰਦੀ 'ਚ ਪਈ ਲੱਗੀ ਆ। ਜੇ ਇਹਨਾਂ ਦੀ ਕੱਲਿਆਂ ਦੀ ਕਾਟ ਕੱਟੀ ਆ ਤਾਂ ਦਿਖਾ ਦੇਣ ਕਿਤੇ ਸਬੂਤ। ਨਾਲੇ ਸਰਕਾਰੀ ਪਈ ਕਿਸੇ ਵੀ ਕਾਨੂੰਨ 'ਚ ਲਿਖਿਆ ਹੋਵੇ, ਕੋਈ ਕਾਨੂੰਨ 'ਚ ਕਿਸੇ 'ਚ ਲਿਖਿਆ ਹੋਵੇ ਸਰਕਾਰੀ ਪਈ ਵੀ ਬੰਦਾ ਵਾਹ ਸਕਦਾ, ਦੱਸੋ ਕਿੱਥੇ ਲਿਖਿਆ।